ਹਾਂਜੀ।
ਤੇ ਜਿਮਨੀ ਚੋਣ ਤਰਨ ਤਾਰਨ ਦੀ ਬਾਅਦ ਇੱਕ ਇਹ ਕਹਿ ਲਓ ਕਿ ਅਣਕਿਆਸੇ ਜਿਹੇ ਸਿੱਟੇ ਰਹੇ ਆ, ਤੇ ਉਹਦੇ ਵਿੱਚ ਅਕਾਲੀ ਦਲ ਨੂੰ ਇੱਕ ਕਹਿ ਲਓ ਕਿ ਸੰਜੀਵਨੀ ਬੂਟੀ ਜਿਹੜੀ ਮਿਲੀ ਆ, ਭਾਵੇਂ ਕਿ ਸੀਟ ਹਾਰ ਗਏ ਆ, ਪਰ ਇਹਦੇ ਵਿੱਚ ਵੀ ਉਹਨਾਂ ਦਾ ਚਾਅ ਆ ਕਿ ਬਹੁਤ ਦੇਰ ਦੇ ਬਾਅਦ ਉਹ ਸੈਕੰਡ ਪੋਜੀਸ਼ਨ ਦੇ ਉੱਤੇ ਆਏ ਆ।
ਕੋਈ ਕਿਸੇ ਦਾ ਪਾਰਟੀ ਦਾ ਲੀਡਰ ਸੀਗਾ, ਉਹ ਕਿਸੇ 'ਚ ਆ ਗਿਆ, ਉਹ ਕੁਛ ਉਹਦੀਆਂ ਆਪਣੀਆਂ ਵੋਟਾਂ ਵੀ ਸੀਗੀਆਂ, ਕੁਛ ਉਹਨੂੰ ਪਾਰਟੀ ਦੀਆਂ ਵੋਟਾਂ ਪੈ ਗਈਆਂ, ਉਹ ਜੀ ਪਹਿਲੇ ਨੰਬਰ 'ਤੇ ਆ ਗਿਆ। ਇਹਦਾ ਮਤਲਬ ਸਾਨੂੰ ਫਿਰ ਹੁਣ ਇਹ ਵੀ ਮੰਨਣਾ ਪਊਗਾ ਵੀ ਲੋਕਾਂ ਨੇ ਅੰਮ੍ਰਿਤਪਾਲ ਵਾਂਗੂ ਸਿੱਧੀ ਕੌਲ ਨਹੀਂ ਚੱਕੀ ਹੈਗੀ, ਉਹਨਾਂ ਨੇ ਵੀ ਕੁਛ ਸੋਚ ਵਿਚਾਰ ਕੇ ਕੁਛ ਵੋਟਾਂ ਪਾਈਆਂ ਆ। ਅਕਾਲੀ ਦਲ ਬਾਕੀਆਂ ਨੂੰ ਉਦੋਂ ਤੱਕ ਬੀਟ ਨਹੀਂ ਕਰ ਪਾਊਗਾ ਜਦੋਂ ਤੱਕ ਅਕਾਲੀ ਦਲ ਦਾ ਆਪਸ 'ਚ ਏਕਾ ਨਹੀਂ ਹੋ ਜਾਂਦਾ। ਕੰਪੀਟੀਟਰ ਕੌਣ ਬਟਿਆ? ਕਾਂਗਰਸ। ਕਾਂਗਰਸ ਦੇ ਵਿੱਚ ਤਾਂ ਪਹਿਲਾਂ ਹੀ ਧੜੇਬੰਦੀ ਬਹੁਤ ਚੱਲਦੀ, ਉਹ ਤਾਂ ਆਪਣੇ ਕਹਿ ਲਓ ਵੀ 6-6 7-7 CM ਦੇ ਦਾਅਵੇਦਾਰ ਉਹ ਆਪਣੇ ਆਪ ਨੂੰ ਸ਼ੀਸ਼ੇ ਦੇਖ ਕੇ ਮਹਿਸੂਸ ਕਰੀ ਜਾਂਦੇ ਆ। ਅੰਮ੍ਰਿਤਪਾਲ ਦੇ ਗਰੁੱਪ ਨੂੰ ਜੇ ਬਹੁਤ ਵੱਡੀ ਕਾਲ ਮਿਲਦੀ ਹੁੰਦੀ ਤਾਂ ਮਨਦੀਪ ਜਿੱਤ ਜਾਣਾ ਸੀਗਾ। ਲੇਕਿਨ ਇਹ ਮੈਂ ਗਰੰਟੀ ਨਾਲ ਕਹਿ ਦਿੰਦਾ, ਜੋ ਸਾਡੀਆਂ ਗੁਣਾ ਤਕਸੀਮਾਂ ਆ, ਗਿਆਨੀ ਹਰਪ੍ਰੀਤ ਸਿੰਘ ਦੁਬਾਰਾ ਇਹਨਾਂ ਦੇ ਨਾਲ ਸਾਂਝ ਨਹੀਂ ਪਾ ਸਕਦੇ, ਚਾਹੇ ਉਹ ਜਿੱਤਣ ਤੇ ਚਾਹੇ ਉਹ ਹਾਰਨ।
INDOZ TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਤੇ ਤੁਹਾਡਾ ਸਵਾਗਤ ਹੈ ਪ੍ਰੋਗਰਾਮ INDOZ Prime ਦੇ ਵਿੱਚ, ਜਿਸ ਵਿੱਚ ਅਸੀਂ ਚਰਚਾ ਕਰਦੇ ਹਾਂ ਪੰਜਾਬ ਦੇ ਮੁੱਦਿਆਂ ਦੇ ਨਾਲ ਸੰਬੰਧਿਤ ਤੇ ਇੰਡੀਆ ਦੇ ਨਾਲ ਸੰਬੰਧਿਤ ਮੁੱਦਿਆਂ ਦੇ ਉੱਤੇ। ਤੇ ਅੱਜ ਅਸੀਂ ਚਰਚਾ ਕਰਾਂਗੇ ਕਿ ਜਿਹੜੀ ਤਰਨ ਤਾਰਨ ਦੀ ਜਿਮਨੀ ਚੋਣ ਹੋਈ ਆ, ਉਸ ਤੋਂ ਬਾਅਦ ਅਕਾਲੀ ਦਲ ਦਾ ਕੀ ਭਵਿੱਖ ਰਹੇਗਾ 2027 ਦੇ ਲਈ। ਲਾਲਪੁਰਾ ਸਾਹਿਬ ਨੂੰ ਜਿਹੜੀ ਜ਼ਮਾਨਤ, ਜਿਹੜੀ ਅਰਜ਼ੀ ਉਹਨਾਂ ਨੇ ਲਾਈ ਸੀ ਹਾਈ ਕੋਰਟ ਦੇ ਵਿੱਚ, ਉੱਥੋਂ ਕੋਈ ਰਾਹਤ ਨਹੀਂ ਮਿਲੀ, ਉਹਦੇ ਬਾਰੇ ਵੀ ਚਰਚਾ ਜਿਹੜੀ ਆਪਾਂ ਕਰਾਂਗੇ। ਤੇ ਗੈਂਗਸਟਰ ਜਾਂ ਇੱਕ ਕਹਿ ਲਓ ਕਿ ਗੋਲੀਬਾਰੀ ਦੀਆਂ ਘਟਨਾਵਾਂ ਜਿਹੜੀਆਂ ਆ ਲਗਾਤਾਰ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ, ਉਹਦੇ ਉੱਤੇ ਵੀ ਗੱਲਬਾਤ ਆਪਾਂ ਕਰਾਂਗੇ। ਤੇ ਬਿਜਲੀ ਸੋਧ ਬਿੱਲ ਸੈਂਟਰ ਦਾ ਜਿਹੜਾ ਆ ਤੇ ਉਹਦੇ ਬਾਰੇ ਵੀ ਜਾਣਕਾਰੀ ਜਿਹੜੀ ਆਪਾਂ ਲਵਾਂਗੇ। ਤੇ ਇਹਦੇ ਵਿੱਚ ਮੇਰਾ ਸਾਥ ਨਿਭਾਉਣਗੇ ਹਰਜੀਤ ਲਸਾੜਾ ਜੀ, ਜਿਹੜੇ ਕਿ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਨੇ ਕੁਈਨਸਲੈਂਡ ਤੋਂ। ਸਤਿ ਸ਼੍ਰੀ ਅਕਾਲ ਲਸਾੜਾ ਸਾਹਿਬ।
ਸਤਿ ਸ਼੍ਰੀ ਅਕਾਲ ਦਲਜੀਤ ਜੀ।
ਲਸਾੜਾ ਸਾਹਿਬ, ਜਿਵੇਂ ਮੈਂ ਗੱਲ ਕੀਤੀ ਕਿ ਜਿਮਨੀ ਚੋਣ ਹੋ ਕੇ ਹਟੀ ਆ, ਤੇ ਜਿਮਨੀ ਚੋਣ ਤਰਨ ਤਾਰਨ ਦੀ ਬਾਅਦ ਇੱਕ ਇਹ ਕਹਿ ਲਓ ਕਿ ਅਣਕਿਆਸੇ ਜਿਹੇ ਸਿੱਟੇ ਰਹੇ ਆ, ਕਿਉਂਕਿ ਚਾਹੇ ਪਹਿਲੀਆਂ ਜਿਹੜੀਆਂ ਆਪਾਂ ਚੋਣਾਂ ਦੇਖੀਆਂ ਆ, ਉਹਦੇ ਵਿੱਚ ਅਕਾਲੀ ਦਲ ਨੂੰ ਕੋਈ ਏਡਾ ਖਾਸ ਸਮਰਥਨ ਨਹੀਂ ਮਿਲਿਆ ਸੀ ਤੇ ਕਾਂਗਰਸ ਜਿਹੜਾ ਆ ਕਾਫੀ ਵੱਡੀ ਟੱਕਰ ਜਿਹੜੀ ਆ ਉਹ ਦਿੰਦੀ ਰਹੀ ਆ ਤੇ ਥੋੜ੍ਹੀ ਬਹੁਤੀ ਧੜੇਬਾਜ਼ੀ ਕਰਕੇ ਹੀ ਕੁਝ ਸੀਟਾਂ ਜਿਹੜੀਆਂ ਹਾਰੀਆਂ ਇਹਨਾਂ ਨੇ ਜਿਮਨੀ ਚੋਣ ਦੇ ਵਿੱਚ, ਅਦਰਵਾਈਜ਼ ਲੱਗਦਾ ਸੀ ਕਿ ਸ਼ਾਇਦ ਇਹ ਜਿੱਤ ਵੀ ਜਾਂਦੇ ਪਰ ਇੱਥੇ ਪਾਲਾ ਜਿਹੜਾ ਆ ਪਲਟਿਆ ਹੋਇਆ ਨਜ਼ਰ ਆਇਆ, ਭਾਵੇਂ ਕਿ ਪੰਥਕ ਸੀਟ ਸੀ ਤੇ ਉਹਦੇ ਵਿੱਚ ਅਕਾਲੀ ਦਲ ਨੂੰ ਇੱਕ ਕਹਿ ਲਓ ਕਿ ਸੰਜੀਵਨੀ ਬੂਟੀ ਜਿਹੜੀ ਮਿਲੀ ਆ, ਭਾਵੇਂ ਕਿ ਸੀਟ ਹਾਰ ਗਏ ਆ, ਪਰ ਇਹਦੇ ਵਿੱਚ ਵੀ ਉਹਨਾਂ ਦਾ ਚਾਅ ਆ ਕਿ ਬਹੁਤ ਦੇਰ ਦੇ ਬਾਅਦ ਉਹ ਸੈਕੰਡ ਪੋਜੀਸ਼ਨ ਦੇ ਉੱਤੇ ਆਏ ਆ ਤੇ ਇਹਨੂੰ ਉਹ ਮੰਨ ਰਹੇ ਆ ਵੀ ਸਾਨੂੰ ਲੋਕਾਂ ਨੇ ਸਵੀਕਾਰ ਕਰਨਾ ਸ਼ੁਰੂ ਕਰ ਦਿੱਤਾ।
ਹਾਂਜੀ, ਜੀ।
ਪਰ ਜਿੱਦਾਂ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਵੀ ਇੱਕ ਬਿਆਨ ਆਇਆ ਕਿ ਅਕਾਲੀ ਦਲ 'ਚ ਇਕੱਠੇ ਸ਼ਾਇਦ ਹੋ ਸਕਦੇ ਆ ਭਵਿੱਖ ਦੇ ਵਿੱਚ, ਕੀ ਦੇਖਦੇ ਹੋ ਤੁਸੀਂ ਇਹਨੂੰ?
ਦਲਜੀਤ ਜੀ, ਜਿਹੜੀਆਂ ਜ਼ਿਮਨੀ ਚੋਣਾਂ ਆ, ਜੇ ਆਪਾਂ ਉਹਨਾਂ ਨੂੰ ਇਹ ਮੰਨੀਏ ਕਿ 27 ਵਾਲੀਆਂ ਚੋਣਾਂ ਦਾ ਉਹ ਕੋਈ ਆਧਾਰ ਆ ਵੀ ਉਹਦੇ ਜਿਹੜੇ ਹੁਣ ਨਤੀਜੇ ਆਏ ਉਹਨਾਂ ਦੇ ਹਿਸਾਬ ਦੇ ਨਾਲ ਫਿਰ ਤਾਂ ਆਮ ਆਦਮੀ ਪਾਰਟੀ ਜਿੱਤ ਜੂਗੀ, ਜੇ ਅਕਾਲੀ ਦਲ ਕਹਿੰਦੇ ਅਸੀਂ ਦੂਜੇ ਨੰਬਰ 'ਤੇ ਆ ਗਏ ਹਾਂ, ਤਾਂ ਮੈਨੂੰ ਨਹੀਂ ਲੱਗਦਾ ਹੈਗਾ ਕਿ ਪਹਿਲੀ ਗੱਲ ਤਾਂ ਜਿਹੜੀਆਂ ਇਹ ਜ਼ਿਮਨੀ ਚੋਣਾਂ ਸੀਗੀਆਂ ਪੰਜਾਬ ਦੇ ਕਿਸੇ ਖਾਸ ਮੁੱਦੇ ਦੇ ਉੱਪਰ ਤਾਂ ਲੜੀਆਂ ਨਹੀਂ ਗਈਆਂ।
ਹੂੰ ਹੂੰ ਹੂੰ
ਇਹਦੇ ਵਿੱਚ ਤਾਂ ਇਹ ਕਹਿ ਲਓ ਵੀ ਧੜੇਬੰਦੀ ਸੀਗੀ, ਕੋਈ ਕਿਸੇ ਦਾ ਪਾਰਟੀ ਦਾ ਲੀਡਰ ਸੀਗਾ ਉਹ ਕਿਸੇ 'ਚ ਆ ਗਿਆ, ਉਹ ਕੁਛ ਉਹਦੀਆਂ ਆਪਣੀਆਂ ਵੋਟਾਂ ਵੀ ਸੀਗੀਆਂ, ਕੁਛ ਉਹਨੂੰ ਪਾਰਟੀ ਦੀਆਂ ਵੋਟਾਂ ਪੈ ਗਈਆਂ, ਉਹ ਜੀ ਪਹਿਲੇ ਨੰਬਰ 'ਤੇ ਆ ਗਿਆ। ਉਹ ਆਮ ਆਦਮੀ ਪਾਰਟੀ ਕਹੀ ਜਾਂਦੀ ਆ ਜੀ ਇਹਦੇ ਨਾਲ ਤਾਂ ਇਹ ਸਾਬਤ ਹੁੰਦਾ ਕਿ ਸਾਡੀ ਲੋਕਾਂ ਦੇ ਵਿੱਚ ਮਤਲਬ ਕਿ ਬੱਲੇ ਬੱਲੇ ਬਹੁਤ, ਲੋਕ ਸਾਡੇ ਤੋਂ ਖੁਸ਼ ਹੀ ਬਹੁਤ ਆ। ਅਕਾਲੀ ਦਲ ਜੇ ਇਹ ਕਹਿੰਦਾ ਕਿ ਅਸੀਂ ਤਾਂ ਆਪਣੇ ਸੁਧਾਰ ਬਹੁਤ ਕਰ ਲਿਆ, ਨਹੀਂ, ਅਕਾਲੀ ਦਲ ਨੂੰ ਇਸ ਚੋਣ ਦੇ ਨਾਲ ਇਹ ਯਕੀਨ ਨਹੀਂ ਕਰਨਾ ਚਾਹੀਦਾ, ਕਿਉਂਕਿ 27 ਦਾ ਜਿਹੜਾ ਫਿਰ ਉਹ ਸੀਨ ਆਏਗਾ ਨਾ, ਉੱਥੇ ਸਮੀਕਰਨਾਂ ਕੁਛ ਹੋਰ ਹੋਣੀਆਂ।
ਜੀ।
ਜੇ ਤਾਂ ਇਹ ਆਧਾਰ ਮੰਨਾਂਗੇ, ਇਹਦਾ ਮਤਲਬ ਫਿਰ ਤਾਂ ਜਿਹੜਾ ਸਾਡੇ ਕੋਲ ਪੰਥਕ ਉਮੀਦਵਾਰ ਸੀਗਾ ਉਹ ਫਿਰ ਪਹਿਲੇ ਨੰਬਰ 'ਤੇ ਆਉਣਾ ਚਾਹੀਦਾ ਸੀ।
ਹੂੰ
ਵੈਸੇ ਵੀ ਜਾਂ ਤਾਂ ਉਹ ਪਹਿਲੇ 'ਤੇ ਆਉਂਦੇ ਹੁੰਦੇ ਇੱਦਾਂ ਦੇ ਉਮੀਦਵਾਰ, ਜਾਂ ਅਖੀਰ 'ਚ ਆਉਂਦੇ ਹੁੰਦੇ ਆ, ਉਹ ਵਿੱਚ ਵਿਚਾਲੇ ਜਾ ਕੇ ਤੀਜੇ ਨੰਬਰ 'ਤੇ ਫਸ ਗਏ ਆ।
ਹੂੰ
ਸਾਰੀਆਂ ਸਮੀਕਰਨਾਂ ਉਲਟ ਪੁਲਟ ਹੋ ਗਈਆਂ। ਇਹਦਾ ਮਤਲਬ ਸਾਨੂੰ ਫਿਰ ਹੁਣ ਇਹ ਵੀ ਮੰਨਣਾ ਪਊਗਾ ਵੀ ਲੋਕਾਂ ਨੇ ਅੰਮ੍ਰਿਤਪਾਲ ਵਾਂਗੂ ਸਿੱਧੀ ਕੌਲ ਨਹੀਂ ਚੱਕੀ ਹੈਗੀ, ਉਹਨਾਂ ਨੇ ਵੀ ਕੁਛ ਸੋਚ ਵਿਚਾਰ ਕੇ ਕੁਛ ਵੋਟਾਂ ਪਾਈਆਂ ਆ। ਸੋ ਅਕਾਲੀ ਦਲ ਬਾਕੀਆਂ ਨੂੰ ਉਦੋਂ ਤੱਕ ਬੀਟ ਨਹੀਂ ਕਰ ਪਾਊਗਾ ਜਦੋਂ ਤੱਕ ਅਕਾਲੀ ਦਲ ਦਾ ਆਪਸ 'ਚ ਏਕਾ ਨਹੀਂ ਹੋ ਜਾਂਦਾ। ਹੁਣ ਗੱਲਾਂ ਤਾਂ ਵੈਸੇ ਚੱਲਦੀਆਂ ਕਿ ਆਪਸ ਵਿੱਚ ਏਕਾ ਹੋ ਜਾਊਗਾ, ਜੇ ਤੁਸੀਂ ਚਾਹੋ ਤਾਂ ਆਪਾਂ ਉਹਦੇ ਉੱਪਰ ਵੀ ਗੱਲਬਾਤ ਕਰ ਸਕਦੇ ਹਾਂ।
ਨਹੀਂ, ਇੱਕ ਇਹਦਾ ਇੱਦਾਂ ਹੈ ਕਿ ਟੌਹੜਾ ਗਰੁੱਪ ਰਿਹਾ, ਬਾਦਲ ਗਰੁੱਪ ਰਿਹਾ, ਤਲਵੰਡੀ ਗਰੁੱਪ ਰਿਹਾ, ਇਹਨਾਂ ਦੇ ਵਖਰੇਵੇਂ ਜਿਹੜੇ ਆ ਪਹਿਲੀਆਂ ਦੇ ਵਿੱਚ ਰਹੇ ਵੀ ਆ ਅਤੇ ਇਲੈਕਸ਼ਨਾਂ ਹਾਰੀਆਂ ਵੀ ਆ ਅਤੇ ਕਾਂਗਰਸ ਸਿੱਧਾ ਇਹਦਾ ਫਾਇਦਾ ਪਿਛਲੇ ਚੋਣਾਂ 'ਚ ਜਿੱਤਦੀ ਰਹੀ ਆ।
ਜੀ।
ਭਾਵੇਂ ਕਿ ਹੁਣ ਜਿਹੜੀ ਤੀਜੀ ਧਿਰ ਵੀ ਆ ਗਈ ਆਮ ਆਦਮੀ ਪਾਰਟੀ, ਅਤੇ ਹੁਣ ਉਦੋਂ ਵੀ ਜਦੋਂ ਲੱਗਦਾ ਹੁੰਦਾ ਸੀ ਹਾਰ ਜਾਂਦੇ ਹੁੰਦੇ ਸੀ, ਫਿਰ ਉਹਦੇ ਬਾਅਦ 'ਚ ਆਪਣਾ ਮੁਲਾਂਕਣ ਕਰਦੇ ਸੀ, ਸਮੀਖਿਆ ਕਰਦੇ ਸੀ, ਇਕੱਠੇ ਹੋਣ ਦੀਆਂ ਸੰਭਾਵਨਾਵਾਂ ਹੁੰਦੀਆਂ ਸੀ।
ਜੀ।
ਤੁਹਾਨੂੰ ਕੀ ਲੱਗਦਾ ਆ ਵੀ ਇਕੱਠੇ ਨਹੀਂ ਹੋਣਗੇ?
ਦੇਖੋ ਦਲਜੀਤ ਜੀ, ਸਾਡੇ ਨੂੰ ਨਾ ਇਹਦੇ ਵਿੱਚ ਤਿੰਨ ਕੁ ਚੀਜ਼ਾਂ ਦੇਖਣੀਆਂ ਪੈਣਗੀਆਂ, ਫਿਰ ਆਪਾਂ ਦੇਖਾਂਗੇ ਵੀ ਇਕੱਠੇ ਹੋ ਸਕਦੇ ਕਿ ਨਹੀਂ ਹੋ ਸਕਦੇ।
ਹੂੰ
ਜੇ ਤਾਂ ਆਪਾਂ ਇਹ ਮੰਨ ਕੇ ਚੱਲੀਏ ਕਿ ਜੇ ਇਹ ਇਕੱਠੇ ਹੋ ਜਾਣ, ਨੋ ਡਾਊਟ ਉਹਦੇ ਵਿੱਚ ਫਿਰ ਇਹਨਾਂ ਦਾ ਵੋਟ ਪਰਸੈਂਟੇਜ ਵੱਧਦਾ ਆ, ਅਤੇ ਉਸ ਇਕੱਠੇ ਹੋਣ ਦੇ ਨਾਲ ਹੋ ਸਕਦਾ ਕਿ ਜਿਹੜੀਆਂ ਪਾਰਟੀ ਨਾਲ ਪਹਿਲਾਂ ਇਹਨਾਂ ਦੀ ਗੱਠਜੋੜ ਹੁੰਦੀ ਸੀਗੀ, ਮੈਂ ਅਕਾਲੀ ਦਲ ਅਤੇ ਬੀਜੇਪੀ ਦੇ ਵੱਲ ਥੋੜ੍ਹਾ ਇਸ਼ਾਰਾ ਕਰ ਰਿਹਾ ਹਾਂ, ਉਹ ਵੀ ਫਿਰ ਇਸ ਇਕੱਠ ਦੀ ਵੋਟ ਨੂੰ ਦੇਖ ਕੇ ਹੋ ਸਕਦਾ ਕਿ ਆਪਣਾ ਮਾੜਾ ਮੋਟਾ ਤਿਲ ਫੁੱਲ ਜਿਹਾ ਪਾ ਕੇ ਉਹ ਵੀ ਨਾਲ ਇਕੱਠ ਦੇ ਵਿੱਚ ਆ ਜਾਣ। ਅਤੇ ਸਮੀਕਰਨਾਂ ਤਾਂ ਫਿਰ ਜਾਂ ਜਿਹੜੇ ਆਪਣੇ ਕੋਲ ਵਿਸ਼ਲੇਸ਼ਕ ਆ ਉਹ ਵੀ ਕਹਿੰਦੇ ਹੋ ਸਕਦਾ ਜਿਹੜੇ ਅੱਜ ਸੂਬੇ ਦੀ ਸਰਕਾਰ ਆ ਕਿਤੇ ਇੱਦਾਂ ਦਾ ਇੱਕ ਅਲੱਗ ਗੱਠਜੋੜ ਜਿਹੜਾ ਕਿ ਸ਼ਾਇਦ ਇੱਦਾਂ ਦਾ ਹੀ ਗੱਠਜੋੜ ਹੋਵੇ, ਉਹ ਵੀ ਨਾ ਕਿਤੇ ਉੱਧਰ ਕੁੱਦ ਜਾਣ।
ਹੂੰ
ਇਹਦਾ ਮਤਲਬ ਸਾਰੇ ਪਾਸੇ ਜੇ ਇੱਕ ਪਾਸੇ ਕੁੱਦ ਜਾਣਗੇ, ਜਿਹਨਾਂ ਨੂੰ ਹਰੇਕ ਨੂੰ ਡਰ ਆ ਕਿ ਅਸੀਂ ਇਕੱਲੇ ਇਕੱਲਿਆਂ ਨੇ ਸ਼ਾਇਦ ਜਿੱਤਣਾ ਨਹੀਂ ਹੈਗਾ, ਤਾਂ ਸਾਡੇ ਕੋਲ ਫਿਰ ਉਹਨਾਂ ਦਾ ਕੰਪੀਟੀਟਰ ਕੌਣ ਬਚਿਆ? ਕਾਂਗਰਸ। ਕਾਂਗਰਸ ਦੇ ਵਿੱਚ ਤਾਂ ਪਹਿਲਾਂ ਹੀ ਧੜੇਬੰਦੀ ਬਹੁਤ ਚੱਲਦੀ, ਉਹ ਤਾਂ ਆਪਣੇ ਕਹਿ ਲਓ ਵੀ 6-6 7-7 CM ਦੇ ਦਾਅਵੇਦਾਰ ਉਹ ਆਪਣੇ ਆਪ ਨੂੰ ਸ਼ੀਸ਼ੇ ਦੇਖ ਕੇ ਮਹਿਸੂਸ ਕਰੀ ਜਾਂਦੇ ਆ।
ਹੂੰ
ਸੋ ਜੇ ਹੁਣ ਆਪਾਂ ਅਕਾਲੀ ਦਲ ਦੀ ਗੱਲ ਕਰੀਏ ਇਕੱਠੇ ਹੋ ਸਕਦੇ ਆ, ਦੇਖੋ ਤਿੰਨ ਅਕਾਲੀ ਦਲ ਹੈ ਇਸ ਟਾਈਮ। ਪਹਿਲਾਂ ਤਾਂ ਪੰਜਾਬ ਦੇ ਵੋਟਰ ਇਸ ਚੀਜ਼ ਨੂੰ ਡਿਸਾਈਡ ਕਰਨ ਕਿ ਮੈਂ ਤਿੰਨਾਂ ਚੋਂ ਕਿਹਦੇ ਉੱਪਰ ਜਾ ਕੇ ਠੀਕਾ ਲਾਉਣਾ ਆ। ਸਾਡੇ ਕੋਲ ਪੁਨਰ ਸਰਜੀਤ ਅਕਾਲੀ ਦਲ ਆ, ਜਿਹੜਾ ਆਪਣੇ ਕੋਲ ਗਿਆਨੀ ਹਰਪ੍ਰੀਤ ਸਿੰਘ ਹੋਣੀ ਆ। ਹੁਣ ਇਹ ਵੀ ਸੋਚਣ ਵਾਲੀ ਗੱਲ ਹੈ ਕਿ ਹਰਪ੍ਰੀਤ ਸਿੰਘ ਹੋਣੀ ਪੁਨਰ ਸਰਜੀਤ ਜਿਹੜਾ ਅਕਾਲੀ ਦਲ ਆ, ਉਹ ਆਇਆ ਕਿੱਥੋਂ ਆ ਟੁੱਟ ਕੇ? ਅਕਾਲੀ ਦਲ ਬਾਦਲ ਦੇ ਵਿੱਚੋਂ ਆਇਆ। ਸੋ ਉੱਧਰ ਸਾਡੇ ਕੋਲ ਅਕਾਲੀ ਦਲ ਬਾਦਲ ਵੀ ਹੈਗਾ ਆ, ਸੁਖਬੀਰ ਸਿੰਘ ਬਾਦਲ ਉਹਦੀ ਪ੍ਰਧਾਨਗੀ ਕਰਦੇ ਪਏ ਆ। ਤੇ ਇੱਕ ਸਾਡੇ ਕੋਲ ਵਾਰਸ ਪੰਜਾਬ ਦੇ ਧੜਾ ਆ, ਜਿਹਨੂੰ ਅੰਮ੍ਰਿਤਪਾਲ ਗਰੁੱਪ ਆਪਾਂ ਕਹਿ ਦਿੰਦੇ ਆ। ਠੀਕ ਹੈ ਜੀ। ਅੰਮ੍ਰਿਤਪਾਲ ਦੇ ਗਰੁੱਪ ਨੂੰ ਜੇ ਬਹੁਤ ਵੱਡੀ ਕਾਲ ਮਿਲਦੀ ਹੁੰਦੀ ਤਾਂ ਮਨਦੀਪ ਜਿੱਤ ਜਾਣਾ ਸੀਗਾ, ਉਹਨੂੰ ਕਾਲ ਨਹੀਂ ਮਿਲੀ ਹੈਗੀ।
ਹੂੰ
ਜੇ ਆਪਣੇ ਕੋਲ
ਨਹੀਂ, ਉਹਦੇ ਵਿੱਚ ਕਿਹਾ ਤਾਂ ਇਹ ਵੀ ਜਾਂਦਾ ਵੀ ਉਹਨਾਂ ਵੱਲੋਂ ਸਮਰਥਨ ਵੀ ਪੂਰਾ ਨਹੀਂ ਦਿੱਤਾ ਗਿਆ।
ਇਹ ਵੀ ਗੌਰਤਲਬ ਆ ਗੱਲ ਕਿ ਦੇਖੋ, ਪਹਿਲੀ ਗੱਲ ਤਾਂ ਉਸ ਬੰਦੇ ਦੀ ਥੋੜ੍ਹੀ ਜਿਹੜੀ ਛਵੀ ਸੀਗੀ, ਉਹ ਮਤਲਬ ਕਿ ਨਿੱਠ ਕੇ ਵੋਟਾਂ ਦੇ ਵਿੱਚ ਉਸ ਹਿਸਾਬ ਨਾਲ ਨਹੀਂ ਉਹ ਮਤਲਬ ਕਿ ਪਾਰਟੀਸਪੇਟ ਕੀਤਾ ਜਿੱਦਾਂ ਬਾਕੀ ਧੜੇਬੰਦੀ ਦੇ ਹਿਸਾਬ ਨਾਲ ਇਸ ਚੋਣ ਨੂੰ ਲੜਿਆ ਗਿਆ ਆ।
ਹੂੰ ਹੂੰ
ਦੂਸਰਾ, ਉਹਦੇ ਕੋਲ ਇੱਕ ਪੰਥਕ ਮੁੱਦਾ ਹੀ ਸੀਗਾ, ਹੋਰ ਉਹਨੇ ਵੀ ਪੰਜਾਬ ਦੀ ਕੋਈ ਗੱਲ ਨਹੀਂ ਕੀਤੀ ਹੈਗੀ। ਗੱਲ ਤਾਂ ਵੈਸੇ ਬਾਕੀਆਂ ਨੇ ਵੀ ਨਹੀਂ ਕੀਤੀ ਪੰਜਾਬ ਦੀ।
ਹੂੰ
ਸਿਮਰਨਜੀਤ ਸਿੰਘ ਦੇ ਮਾਨ ਦਾ ਜੇ ਆਪਾਂ ਬਿਆਨ ਚੱਕੀਏ ਤਾਂ ਉਹ ਕਹਿੰਦੇ ਆ ਵੀ ਗੱਠਜੋੜ ਹੋ ਜਾਣਾ ਚਾਹੀਦਾ ਆ, ਏਕਾ ਕਰ ਲੈਣਾ ਚਾਹੀਦਾ ਆ, ਚਲੋ ਚੰਗੀ ਗੱਲ, ਏਕਾ ਹੋ ਜਾਣਾ ਚਾਹੀਦਾ। ਇਹਦਾ ਮਤਲਬ ਜੇ ਸਿਮਰਨਜੀਤ ਸਿੰਘ ਬਿਆਨ ਦੇ ਉੱਪਰ ਫੁੱਲ ਚੜ੍ਹ ਗਏ ਤਾਂ ਜਿਹੜਾ ਸਾਡੇ ਕੋਲ ਅੰਮ੍ਰਿਤਪਾਲ ਹੋਣਾ ਦਾ ਗਰੁੱਪ ਆ ਵਾਰਸ ਪੰਜਾਬ ਦੇ, ਇਹਦਾ ਮਤਲਬ ਇਹ ਹੋਇਆ ਕਿ ਉਹ ਅਕਾਲੀ ਦਲ ਬਾਦਲ ਦੇ ਨਾਲ ਜਾ ਕੇ ਜੁੜ ਜਾਊਗਾ, ਇਹੀ ਮਤਲਬ ਹੋਇਆ ਨਾ।
ਹੂੰ ਹੂੰ ਹੂੰ
ਤੇ ਜੇ ਆਪਾਂ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰੀਏ, ਜੇ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਿਸੇ ਛੱਤ ਦੀ ਜਾ ਕੇ ਅਕਾਲੀ ਦਲ ਬਾਦਲ ਨਾਲ ਜੁੜਦੇ ਆ, ਇਹਦਾ ਮਤਲਬ ਪੇਰੈਂਟਸ ਦੇ ਵਿੱਚੋਂ ਜਿਹੜੀ ਚਾਈਲਡ ਪਾਰਟੀ ਨਿਕਲੀ ਆ, ਉਹ ਵੀ ਦੁਬਾਰਾ ਜਦੋਂ ਪੇਰੈਂਟ ਦੇ ਵਿੱਚ ਆ ਗਈ, ਉਹ ਤਾਂ ਖਤਮ ਹੋ ਜਾਏਗੀ।
ਹੂੰ
ਇਹ ਚੀਜ਼ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਮਨਜ਼ੂਰ ਕਦੀ ਹੋ ਹੀ ਨਹੀਂ ਸਕਦੀ, ਘੱਟ ਤੋਂ ਘੱਟ 27 ਦੇ ਵਿੱਚ ਤਾਂ ਬਿਲਕੁਲ ਮਨਜ਼ੂਰ ਨਹੀਂ ਹੋ ਸਕਦੀ।
ਹੂੰ ਹੂੰ
ਸੋ ਹੋ ਸਕਦਾ ਕਿ ਅੰਮ੍ਰਿਤਪਾਲ ਦਾ ਤੇ ਅਕਾਲੀ ਦਲ ਹੋਣਾ ਦਾ ਕੋਈ ਵਿੱਚ ਬੰਦੇ ਬੁੰਦੇ ਪੈ ਕੇ ਇਕੱਠਾ ਕਰ ਲੈਣ, ਲੇਕਿਨ ਇਹ ਮੈਂ ਗਰੰਟੀ ਨਾਲ ਕਹਿ ਦਿੰਦਾ, ਜੋ ਸਾਡੀਆਂ ਗੁਣਾ ਤਕਸੀਮਾਂ ਆ, ਗਿਆਨੀ ਹਰਪ੍ਰੀਤ ਸਿੰਘ ਦੁਬਾਰਾ ਇਹਨਾਂ ਦੇ ਨਾਲ ਸਾਂਝ ਨਹੀਂ ਪਾ ਸਕਦੇ, ਚਾਹੇ ਉਹ ਜਿੱਤਣ ਤੇ ਚਾਹੇ ਉਹ ਹਾਰਨ।
ਹਾਂ, ਪਰ ਜੇ ਅਕਾਲੀ ਦਲ ਜਿੰਨੇ ਵੀ ਇਹ ਤੁਸੀਂ ਨਾਮ ਲਏ ਆ, ਉਹਨਾਂ ਦੀ ਇੱਕ ਸਿਧਾਂਤਕ ਮਤਭੇਦ ਤਾਂ ਹੈਗੇ ਆ। ਜੇ ਇਕੱਠੇ ਵੀ ਹੋ ਜਾਂਦੇ ਆ, ਸ਼ਾਇਦ ਉਹ ਜਿਹੜੇ ਸਿਧਾਂਤਕ ਮਤਭੇਦ ਆ ਉਹ ਸ਼ਾਇਦ ਪੂਰੇ ਹੋ ਹੀ ਨਾ ਪਾਉਣ, ਕਿਉਂਕਿ ਉੱਥੇ ਸਿਧਾਂਤਾਂ ਦੇ ਨਾਲ ਸਮਝੌਤਾ ਵੀ ਕਰਨਾ ਪੈਣਾ, ਉਹ ਸ਼ਾਇਦ ਸਵੀਕਾਰ ਕਰਨ ਯੋਗ ਨਹੀਂ ਹੋਣਾ।
ਜੀ ਜੀ
ਪਰ ਰਾਜਨੀਤੀ ਦੇ ਵਿੱਚ ਕੁਛ ਵੀ ਹੋ ਸਕਦਾ ਤੇ ਫੇਰ ਹੀ ਹੁੰਦਾ ਸਭ ਕੁਛ ਰਾਜਨੀਤੀ ਦੇ ਵਿੱਚ, ਅਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਇਹ ਵੀ ਪਤਾ ਲੱਗ ਜਾਊਗਾ। ਪਰ ਦੂਜੇ ਪਾਸੇ ਜਿੱਦਾਂ ਖਹਿਰਾ ਸਾਹਿਬ ਜਾਂ ਹੋਰ ਵਿਰੋਧੀ ਧਿਰਾਂ ਨੇ ਵੀ ਇਹ ਇੱਕ ਦੋਸ਼ ਲਾਏ ਆ ਸਰਕਾਰ ਦੇ ਉੱਤੇ ਕਿ ਗੈਂਗਸਟਰ ਜਿਹੜਾ ਇੱਕ ਚੱਲਿਆ ਹੋਇਆ ਆ, ਉਹ ਬਹੁਤ ਕੰਮ ਚੱਲ ਰਿਹਾ, ਭਾਵੇਂ ਕਿ ਪਹਿਲੀਆਂ ਸਰਕਾਰਾਂ ਦੇ ਵਿੱਚ ਵੀ ਚੱਲਦਾ ਰਿਹਾ, ਪਰ ਇਸ ਸਰਕਾਰ ਦੇ ਵਿੱਚ ਕਾਫੀ ਦੇਖਣ ਨੂੰ ਮਿਲਿਆ।
ਜੀ ਜੀ ਜੀ
ਹੁਣ ਬਿਲਕੁਲ ਜਿੱਦਾਂ ਮੂਸੇ ਵਾਲੇ ਦਾ ਕਤਲ ਕੀਤਾ ਗਿਆ, ਉਸੇ ਤਰੀਕੇ ਦੀ ਝੜਪ ਜਿਹੜੀ ਆ ਹੋਈ ਆ ਬੰਗਿਆਂ ਦੇ ਵਿੱਚ, ਬਿਲਕੁਲ ਉਸ ਤਰੀਕੇ ਦੇ ਨਾਲ ਹੀ ਸਕੋਰਪੀਓ ਨੂੰ ਘੇਰਿਆ ਗਿਆ, ਘੇਰ ਕੇ ਅਤੇ ਉਹਨੂੰ ਜਿਹੜੀ ਗੋਲੀਆਂ ਭਰਾਤੀਆਂ ਗਈਆਂ, 40 ਤੋਂ ਉੱਤੇ ਜਿਹੜੇ ਫਾਇਰ ਆ ਉਹ ਹੋਏ ਆ, ਇੱਕ ਮੁੰਡੇ ਦੀ ਡੈਥ ਵੀ ਹੋ ਗਈ ਆ, ਚਾਰ ਬੜੇ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ ਹੈਗੇ ਆ।
ਜੀ
ਅਤੇ ਹੁਣ ਤੁਸੀਂ ਇੱਥੋਂ ਇਹ ਕੀ ਤੁਹਾਨੂੰ ਲੱਗਦਾ ਆ, ਜਿੱਦਾਂ ਇਹ ਦੋਸ਼ ਲੱਗੇ ਆ, ਇੱਕ ਆਪਾਂ ਅੰਮ੍ਰਿਤਸਰ ਦੀ ਵੀ ਇਹਦੇ ਨਾਲ ਜੋੜ ਸਕਦੇ ਹਾਂ ਕਿ ਬੱਸ ਸਟੈਂਡ ਦੇ ਵਿੱਚ, ਚਲੋ ਮੂਸੇਵਾਲਾ ਜਿਹੜਾ ਹੋਇਆ ਸੀ ਉਹ ਜਿੱਥੇ ਕਤਲ ਹੋਇਆ, ਉਹ ਇੱਕ ਕਹਿ ਸਕਦੇ ਹਾਂ ਕਿ ਇੱਕ ਕੁਆਇਟ ਪਲੇਸ ਸੀ, ਇੱਕ ਕਹਿ ਸਕਦੇ ਹਾਂ ਕਿ ਇੱਕ ਜਿੱਥੇ ਕੋਈ ਬਹੁਤੀ ਆਵਾਜਾਈ ਨਹੀਂ ਸੀ।
ਜੀ
ਬੱਸ ਅੱਡਾ ਤੁਸੀਂ ਰੱਖ ਲਓ ਵੀ ਜਿੱਥੇ ਆਵਾਜਾਈ ਇੰਨੀ ਜ਼ਿਆਦਾ ਆ। ਦੂਜਾ ਕਿ ਬੰਗਿਆਂ ਦਾ ਮੇਨ ਹਾਈਵੇ, ਜਿੱਥੇ ਸ਼ਹਿਰ ਕਹਿ ਲਓ ਕਿ ਉੱਪਰ ਐਨ ਹਾਈਵੇ ਦੇ ਉੱਤੇ ਆ, ਇੰਨੇ ਲੋਕ ਭੀੜ ਭੜੱਕੇ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। ਅਤੇ ਆਮ ਲੋਕ ਜਿਹੜੇ ਇਹਨਾਂ ਦਾ ਪ੍ਰਭਾਵ ਬੜਾ ਪੈਂਦਾ ਕਿ ਕਿਸੇ 'ਤੇ ਵੀ ਲੱਗ ਸਕਦੀ ਆ। ਸੁਚੇਤ ਜਿਹੜਾ ਬੰਦਾ ਕਿੰਨਾ ਕੁ ਜ਼ਿਆਦਾ ਰਹੂਗਾ ਕਿ ਆਮ ਬੰਦੇ ਦੀ ਲਾਈਫ ਦੇ ਉੱਤੇ ਇਫੈਕਟ ਜਿਹੜਾ ਆ, ਕੀ ਸਰਕਾਰ ਅਮਨ ਕਾਨੂੰਨ ਦੇ ਉੱਤੇ ਵਰਕ ਕਰ ਰਹੀ ਆ?
ਤਿੰਨ ਕੁ ਚੀਜ਼ਾਂ ਤੁਸੀਂ ਕਲੱਬ ਕਰ ਦਿੱਤੀਆਂ, ਆਪਾਂ ਇੱਕ ਇੱਕ ਕਰਕੇ ਉਹਨਾਂ ਨਾਲ ਜੋੜਦੇ ਚੱਲਦੇ ਹਾਂ।
ਹੂੰ।
ਬੰਗਿਆਂ ਦਾ ਇਲਾਕਾ, ਕਿਉਂਕਿ ਅਸੀਂ ਦੁਆਬੇ ਤੋਂ ਆ, ਇੱਧਰ ਆਪਾਂ ਨਵਾਂ ਸ਼ਹਿਰ ਆ, ਉੱਥੋਂ ਤੁਸੀਂ ਸਿੱਧੀ ਬੱਸ ਫੜਦੇ ਹੋ, ਬੰਗਿਆਂ ਜਾਂਦੇ ਹੋ, ਬੜਾ ਭੀੜ ਭੜੱਕਾ ਹੁੰਦਾ ਹੈ। ਉਸ ਤੋਂ ਬਾਅਦ ਤੁਸੀਂ ਫਗਵਾੜੇ ਵਗੈਰਾ ਨੂੰ ਟੱਚ ਕਰਦੇ ਹੋ, ਅਤੇ ਜੇ ਤੁਸੀਂ ਇੱਧਰ ਨੂੰ ਲਹਿੰਦੇ ਪਾਸੇ ਨੂੰ ਆਏ ਤਾਂ ਫਿਰ ਤੁਸੀਂ ਉੱਧਰ ਫਿਲੌਰ ਵਗੈਰਾ ਨੂੰ ਟੱਚ ਕਰਦੇ ਹੋ।
ਹਾਂਜੀ।
ਸਾਰਾ ਦੁਆਬੇ ਦਾ ਇੱਕ ਪੌਸ਼ ਇਲਾਕਾ ਮੰਨਿਆ ਜਾਂਦਾ, ਜਿੱਥੋਂ ਮਤਲਬ ਕਿ ਤੁਸੀਂ ਮਹਿੰਗੀ ਤੋਂ ਮਹਿੰਗੀ ਚੀਜ਼ ਵੀ ਦੇਖ ਸਕਦੇ ਆਮ ਸੜਕ 'ਤੇ ਤੁਰੀ ਫਿਰਦੀ। ਮੈਂ ਗੱਡੀਆਂ ਵਗੈਰਾ ਦੀ ਗੱਲ ਕਰਦਾ, ਜਾਂ ਬੜੀਆਂ ਬੜੀਆਂ ਕੋਠੀਆਂ ਤੁਸੀਂ ਦੇਖ ਸਕਦੇ ਉੱਪਰ ਜਹਾਜ਼ ਬਣੇ ਆ।
ਹੂੰ। ਹੂੰ।
ਅਤੇ ਇਹੀ ਇਲਾਕਾ ਸੀਗਾ ਜਿੱਥੋਂ ਪਹਿਲਾਂ ਇਸ ਪੱਟੀ ਦੇ ਵਿੱਚੋਂ ਸਭ ਤੋਂ ਪਹਿਲਾਂ ਇਹ ਇੰਗਲੈਂਡ ਨੂੰ ਸਾਡੇ ਪ੍ਰਵਾਸ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਦੋ ਘਟਨਾਵਾਂ ਜਲਦੀ ਦੇ ਨਾਲ ਪੰਜਾਬ ਦੇ ਵਿੱਚ ਵਾਪਰੀਆਂ। ਉੱਧਰ ਪੰਜਾਬ ਸਰਕਾਰ ਦਾ, ਸੂਬੇ ਦਾ ਸਰਕਾਰ ਦਾ ਬਿਆਨ ਇਹ ਆਉਂਦਾ ਕਿ ਸੂਬਾ ਤਾਂ ਬਹੁਤ ਅਮਨ ਅਮਾਨ ਆ, ਨਾ ਇੱਥੇ ਨਸ਼ਾ ਹੈ ਅਤੇ ਨਾ ਇੱਥੇ ਗੈਂਗਸਟਰ ਆ।
ਹੂੰ। ਹੂੰ।
ਰੋਜ਼ ਉੱਥੇ ਨਸ਼ੇ ਵਾਲੀਆਂ ਗੱਲਾਂ ਚੱਲਦੀਆਂ ਅਤੇ ਕੋਠੀਆਂ ਦੇ ਮੂਹਰੇ ਉਹਨਾਂ ਦੇ ਧਰਨੇ ਲੱਗਦੇ MLAਆਂ ਦੇ, ਅਤੇ ਇੱਧਰ ਗੋਲੀਆਂ ਚੱਲਦੀਆਂ ਆ। ਇਹ ਥੋੜ੍ਹਾ ਜਿਹਾ ਸਾਨੂੰ ਨਾ ਗੰਭੀਰਤਾ ਨਾਲ ਦੇਖਣਾ ਪਊਗਾ ਵੀ ਹਾਲਾਤ ਕਿੱਥੇ ਤੱਕ ਪੇਚੀਦਾ ਹੋ ਗਏ ਆ। ਸ਼ੁਰੂਆਤ ਆਪਾਂ ਅੰਮ੍ਰਿਤਸਰ ਤੋਂ ਕਰ ਲੈਂਦੇ ਹਾਂ। ਬੱਸ ਦਾ ਤੁਸੀਂ ਕਿਹਾ ਵੀ ਬੱਸ ਦੇ ਉੱਪਰ ਠਾਠਾ ਹੋ ਗਈ ਆ, ਠੀਕ ਹੈ ਜੀ।
ਹੂੰ।
ਲੜਾਈ ਝਗੜੇ, ਕਿਉਂਕਿ ਬੱਸਾਂ ਦਾ ਜਿਹੜਾ ਟਾਈਮ ਟੇਬਲ ਆ ਉੱਥੇ ਨਾ ਮਿੰਟ 2 ਮਿੰਟ ਦਾ ਕੋਈ ਐਡਾ ਦਾ ਚੱਕਰ ਜਦੋਂ ਪੈਂਦਾ ਹੁੰਦਾ ਨਾ, ਉਨੇ ਨਾ ਉਹ ਤੱਤੇ ਤੱਤੇ ਹੋ ਜਾਂਦੇ ਆ ਜਿਹੜੇ ਕੰਡਕਟਰ ਆ, ਕਿਉਂਕਿ ਉਨੇ ਕੁ ਜੋ ਅਗਲਿਆਂ ਸਵਾਰੀਆਂ ਸਵੂਰੀਆਂ ਰੇੜਨੀਆਂ ਹੁੰਦੀਆਂ।
ਹਾਂਜੀ। ਹੂੰ। ਨਹੀਂ, ਇੰਨਾ ਕੁ ਤਾਂ ਹੁੰਦਾ ਹੀ ਆ, ਲੜਾਈ ਵੀ ਆ, ਲੜਦੇ ਵੀ, ਝਗੜਦੇ ਆ, ਕੁੱਟਮਾਰ ਵੀ ਹੁੰਦੀ ਆ, ਇੰਨਾ ਕੁ ਤਾਂ ਚੱਲਦਾ ਰਹਿੰਦਾ।
ਇਹ ਅਸੀਂ ਕਾਲਜ ਟਾਈਮ ਤੋਂ ਦੇਖਦੇ ਆਉਂਦੇ ਹਾਂ। ਉਹ 1.5 2 ਮਿੰਟ 5 ਮਿੰਟ ਕੋਈ ਜ਼ਿਆਦਾ ਜਾਣ ਕੇ ਲਾ ਗਿਆ ਵੀ ਚਾਰ ਸਵਾਰੀਆਂ ਹੋਰ ਚੱਕ ਲਵਾਂ, ਕੋਈ ਟਿਕਟਾਂ ਮੇਰੀਆਂ ਹੋ ਜਾਣਗੀਆਂ।
ਹੂੰ। ਹਾਂਜੀ। ਜੀ। ਹੂੰ।
ਅਤੇ ਉਹ ਪਰ ਇਹ ਗੱਲ ਪੱਕੀ ਸੀਗੀ ਕਿ ਅੱਜ ਤੱਕ ਜਿਹੜਾ ਝਗੜਾ ਆ ਇਹ ਨਾ ਕਦੀ ਮੁੱਕਿਆਂ ਵਗੈਰਾ 'ਤੇ ਗਿਆ ਆ ਅਤੇ ਨਾ ਹੀ ਕੋਈ ਕੱਪੜੇ ਲੀੜੇ ਕਿਸੇ ਨੇ ਖਿੱਚੇ ਆ।
ਹੂੰ।
ਮੂੰਹੀ ਮਾਹੀ ਹੁੰਦਾ, ਤੂੰ ਐਂ ਆ, ਤੂੰ ਉਹ ਆ, ਤੂੰ ਹੁਣ ਲੈ ਜਾ, ਨਹੀਂ ਤਾਂ ਜੇ ਕਰਾਂਗੇ ਵੋ ਕਰਾਂਗੇ। ਵੱਧ ਤੋਂ ਵੱਧ ਬੱਸ 'ਤੇ ਜੋ ਨਾ ਹੱਥ ਹੁੱਥ ਮਾਰ ਕੇ ਥੱਪੜ ਥੁੱਪੜ ਦਿੰਦੇ ਸੀਗੇ ਵੀ ਤੋਰ ਲਾ ਤੂੰ।
ਹੂੰ।
ਲੇਕਿਨ ਇੱਥੇ ਤਾਂ ਮਤਲਬ ਕਿ ਹੱਦ ਹੀ ਹੋ ਗਈ ਕਿ ਉਸ ਟਾਈਮਿੰਗ ਦੀ ਪ੍ਰੋਬਲਮ ਦੇ ਨਾਲ ਕਿ ਤੂੰ ਦਾਰਾ ਦੇਰ ਉੱਥੇ ਖੜ੍ਹੀ ਕਰ ਗਿਆ ਜਾਂ ਜੇ ਆ ਵੋ ਆ, ਅਗਲਿਆਂ ਨੇ ਉੱਥੇ ਗੋਲੀ ਚਲਾਤੀ।
ਹੂੰ।
ਅਤੇ ਹਾਸੋਹੀਣੀ ਗੱਲ ਇਹ ਹੋਈ ਆ ਕਿ ਉਸ ਗੋਲੀ ਤੋਂ ਬਾਅਦ ਕੁਝ ਹੀ ਘੰਟਿਆਂ ਦੇ ਵਿੱਚ ਬੰਬੀਹਾ ਗਰੁੱਪ ਨੇ ਉਹਦੀ ਜ਼ਿੰਮੇਵਾਰੀ ਵੀ ਲੈ ਲਈ
ਹਾਂ, ਜਦ ਕਿ ਇਹੀ ਗੱਲ ਹੋ ਗਈ ਵੀ ਲੜਾਈ ਜਿਹੜੀ ਆ ਹੋਰ ਮੁੱਦਾ ਆ, ਵਿੱਚ ਗੈਂਗਸਟਰਾਂ ਦਾ ਮੁੱਦਾ ਫਿਰ ਬਣ ਗਿਆ।
ਜੀ। ਅਤੇ ਜਦ ਬੰਬੀਹਾ ਗਰੁੱਪ ਨੇ ਇਹਦੀ ਜ਼ਿੰਮੇਵਾਰੀ ਲਈ ਆ, ਉਹਨਾਂ ਨੇ ਇਹ ਕਿਹਾ ਕਿ ਅਸੀਂ ਪਤਾ ਤੁਹਾਨੂੰ ਕਿਉਂ ਮਾਰਿਆ ਆ, ਕਿਉਂਕਿ ਇਹਨਾਂ ਦੇ ਵਿੱਚ ਜਿਹੜੇ ਬੰਦੇ ਆ ਨਾ ਮੂਸੇ ਵਾਲੇ ਕਤਲकांਡ ਦੇ ਵਿੱਚ ਇਹ ਬੰਦੇ ਨੇ ਸ਼ਮੂਲੀਅਤ ਕੀਤੀ ਆ।
ਹੂੰ।
ਉਹ ਗੱਲ ਤੁਹਾਡੀ ਝਗੜੇ ਤੋਂ ਚੱਲੀ ਆ, ਤੁਸੀਂ ਬੰਬੀਹਾ ਗਰੁੱਪ ਵਿੱਚ ਫਸ ਗਿਆ, ਵਿੱਚ ਤੁਸੀਂ ਮੂਸੇ ਵਾਲੇ ਬਾਲ ਲਏ ਆ, ਫਿਰ ਤੁਸੀਂ ਕਹਿ ਦਿੱਤਾ ਕਿ ਉਹਨਾਂ ਨੂੰ ਕਤਲ ਕਰਨ ਵਾਲਿਆਂ ਦੇ ਵਿੱਚ ਇਹ ਬੰਦੇ ਸ਼ਾਮਲ ਆ।
ਹੂੰ।
ਮਤਲਬ ਕਿ ਫਿਰ ਅਸਲ 'ਚ ਤਾਂ ਉਹ ਡਰਾਈਵਰ ਤਾਂ ਲੜਦੇ ਨਹੀਂ ਹੁੰਦੇ, ਕੰਡਕਟਰ ਇੱਕ ਦੂਸਰੇ ਨਾਲ ਖਹਿਬਾਜ਼ੀ ਕਰਦੇ ਨੇ। ਮਤਲਬ ਕਿ ਉਹ ਕੰਡਕਟਰ ਫਿਰ ਉਹ ਗੈਂਗਸਟਰ ਬਣ ਗਏ ਹੁਣ ਬੱਸਾਂ ਵਾਲੇ ਵੀ, ਮਤਲਬ ਕਿ ਤੁਸੀਂ ਇੱਦਾਂ ਕਰਕੇ ਉਹਨਾਂ ਨੂੰ ਪਛਾਣੀ ਜਾਂਦੇ ਹੋ।
ਹੂੰ ਹੂੰ ਨਹੀਂ, ਪਰ ਜਿਹੜਾ ਗੈਂਗਸਟਰ ਤਾਂ ਆਪਾਂ ਇਹੀ ਕਹਿ ਦਿੰਦੇ ਹਾਂ ਵੀ ਜਦੋਂ ਜਿਹੜਾ ਬੰਦਾ ਹਥਿਆਰ ਦੇ ਨਾਲ ਗੋਲੀ ਚਲਾ ਰਿਹਾ, ਉਹਦਾ ਕਿਤੇ ਨਾ ਕਿਤੇ ਤਾਂ ਲਿੰਕ ਇੱਦਾਂ ਦਾ ਹੋਣਾ ਆ, ਇਕੱਲਾ ਬੰਦਾ ਕੋਈ ਐਡਾ ਐਫਰਟ ਵੀ ਨਹੀਂ ਕਰਦਾ, ਤਾਂ ਉਹਨੂੰ ਆਪਾਂ ਇੱਕ ਕਹਿ ਦਿੰਦੇ ਹਾਂ ਵੀ ਗੈਂਗ ਹੀ ਹੋਣਾ ਇਹਨਾਂ ਦਾ।
ਸੋ ਪਰ ਫਿਰ ਇਹ ਦੇਖੋ ਨਾ ਵੀ ਜਿਹੜਾ ਬੱਸ ਅੱਡਾ ਦਲਜੀਤ ਜੀ,
ਹੂੰ
ਉਹ ਬਾਜ਼ਾਰ ਨਾਲੋਂ ਵੀ ਖਤਰਨਾਕ ਜਗ੍ਹਾ ਆ।
ਹੂੰ
ਠੀਕ ਹੈ ਜੀ, ਬਾਜ਼ਾਰ ਦੇ ਵਿੱਚ ਤਾਂ ਚਲੋ ਆਪਾਂ ਮੰਨ ਕੇ ਚੱਲਦੇ ਬਾਜ਼ਾਰ ਆ, ਉੱਥੇ 10 ਲੋਕ ਵੀ ਹੋ ਸਕਦੇ, 100 ਵੀ ਹੋ ਸਕਦਾ, 1000 ਵੀ ਹੋ ਸਕਦਾ। ਇਹ ਕਿਹੜਾ ਬੱਸ ਅੱਡਾ ਆ, ਉੱਥੇ ਹਰ ਬੰਦੇ 'ਚ ਨਾ ਨੱਠ ਭੱਜ ਪਈ ਹੁੰਦੀ, ਮੈਂ ਆਹ ਬੱਸ ਫੜਾਂ, ਐਂ ਕਰਾਂ, ਉੱਧਰੋਂ ਆ ਗਿਆ, ਉੱਧਰੋਂ ਚੱਲ ਗਿਆ।
ਹੂੰ
ਉਸ ਜਨਤਕ ਜਗ੍ਹਾ ਦੇ ਉੱਪਰ ਜੇ ਗੋਲੀ ਚੱਲ ਜਾਵੇ, ਉਹ ਵੀ ਬੱਸਾਂ ਵਾਲਿਆਂ ਵੱਲੋਂ ਹੀ ਆਪਸ ਦੀ ਖੁੰਦਕ ਦੇ ਵਿੱਚ, ਫਿਰ ਇਹ ਤੋਂ ਹੁਣ ਸ਼ਰਮਨਾਕ ਗੱਲ ਤਾਂ ਕੋਈ ਹੋ ਨਹੀਂ ਸਕਦੀ। ਤੇ ਹੁਣ ਚੱਲਦੇ ਆ ਬੰਗਿਆਂ ਨੂੰ, ਜਿੰਨਾ ਕਿ ਇਹਦੇ ਵਿੱਚੋਂ ਮੈਨੂੰ ਥੋੜ੍ਹਾ ਵਿਸ਼ਲੇਸ਼ਣ ਕਰਨ 'ਤੇ ਪਤਾ ਲੱਗਾ ਵੀ ਚੱਕਰ ਕੀ ਆ।
ਹੂੰ
ਦੇਖੋ, ਇਹ ਜਿਹੜਾ ਸਕੋਰਪੀਓ ਵਾਲਾ ਮੁੰਡਾ ਸੀਗਾ, ਇਹ ਮੁੰਡਾ ਇਹਦਾ ਬਿਜ਼ਨਸ ਬਹੁਤ ਤਕੜਾ ਹੋ ਗਿਆ ਸੀਗਾ।
ਹੂੰ
ਇਹ ਮੁੰਡਾ ਕਰਦਾ ਕੀ ਸੀਗਾ, ਜਿਹੜੀਆਂ ਮਹਿੰਗੀਆਂ ਗੱਡੀਆਂ, ਜਿੱਦਾਂ ਪੰਜਾਬ ਦੇ ਵਿੱਚ ਤੁਸੀਂ ਜਾ ਕੇ ਦੇਖਿਓ, ਉੱਥੇ ਇੱਥੇ ਆਪਣੇ ਜਦੋਂ ਕਿਤੇ ਵਿਦੇਸ਼ ਦੇ ਵਿੱਚ ਕੋਈ ਜੀ ਵੈਗਨ ਬੂਗਨ ਹੁੰਦੀ ਹੈ ਨਾ, ਕੋਈ ਗੌਰ ਨਹੀਂ ਕਰਦਾ ਹੈਗਾ। ਪੰਜਾਬ 'ਚ ਦੇਖਿਓ ਜੀ ਵੈਗਨ ਦਾ, ਮਰਸੀਡੀ ਦਾ ਉਹਦਾ ਕਰੇਜ ਕਿੰਨਾ ਵੀ ਬੰਦਾ ਜੀ ਵੈਗਨ 'ਚ ਜਾਂਦਾ ਆ, ਜਾਂ ਮਰਸੀਡੀ ਤਾਂ ਚਲੋ ਆਮ ਉੱਥੇ ਲਈ ਫਿਰਦੇ ਨੇ ਮਹਿੰਗੀਆਂ ਗੱਡੀਆਂ।
ਹੂੰ ਹੂੰ ਹੂੰ
ਇਹ ਮੁੰਡੇ ਦਾ ਕੰਮ ਕੀ ਸੀਗਾ, ਇਹ ਮਹਿੰਗੀਆਂ ਗੱਡੀਆਂ ਅਰੇਂਜ ਕਰਕੇ ਦਿੰਦਾ ਸੀਗਾ ਵਿਆਹਾਂ ਪਾਰਟੀਆਂ ਦੇ ਉੱਪਰ, ਕਿੱਦਾਂ ਲਾੜਾ ਲਾੜਾ ਜਾਂਦੇ ਆ ਜਾਂ ਲਿਮੋ ਲੈਂਦੇ ਆ।
ਅੱਛਾ। ਹੂੰ
ਅਤੇ ਇਹ ਜਿਹੜੇ i20 ਵਾਲੇ ਬੰਦਿਆਂ ਨੇ ਜਿੱਦਣ ਇਹਨੂੰ ਸ਼ੂਟ ਕੀਤਾ, ਉਹ ਤੋਂ ਇੱਕ ਦਿਨ ਪਹਿਲਾਂ ਬੰਗਿਆਂ ਦੇ ਵਿੱਚ ਇਹਨਾਂ ਦਾ ਥੋੜ੍ਹਾ ਸੀਨ ਹੋ ਗਿਆ ਸੀਗਾ, ਤੂੰ ਤੂੰ ਮੈਂ ਮੈਂ ਹੋ ਗਈ ਸੀਗੀ।
ਹੂੰ
ਪਤਾ ਨਹੀਂ ਤਾਂ ਹੁਣ ਇਹ ਸਕੋਰਪੀਓ ਵਾਲੇ ਮੁੰਡੇ ਤੋਂ ਇਹ ਖਾਰ ਖਾਂਦੇ ਸੀ ਜਾਂ ਉਹਦੀ ਤਰੱਕੀ ਨਹੀਂ ਯਾਰ ਹੁੰਦੀ ਸੀ ਜਾਂ ਕੋਈ ਪੁਰਾਣਾ ਕੋਈ ਬੈਰ ਸੀ, ਇਹਦਾ ਤਾਂ ਨਹੀਂ ਪਤਾ ਲੱਗਾ। ਲੇਕਿਨ ਇਹਨਾਂ ਨੇ ਦੂਜੇ ਦਿਨ ਉਹਦੀ ਰੇਕੀ ਕਰਕੇ ਉਹਨੂੰ ਉੱਥੇ ਬੰਗਿਆਂ ਘੇਰ ਲਿਆ, ਗੱਡੀ ਮੂਹਰੇ ਲਾ ਕੇ। ਤਕਰੀਬਨ ਕਹਿੰਦੇ ਆ ਵੀ ਇੰਨੇ ਲੋਕਾਂ ਦੇ ਵਿੱਚ ਇਹਨਾਂ ਨੇ, ਇੱਕ ਤਾਂ ਹੁੰਦਾ ਨਾ ਵੀ ਜਿੱਦਾਂ ਮੂਸੇ ਵਾਲਿਆਂ ਨੂੰ ਵੀ ਦੇਖੀਏ, ਤਿੰਨ ਚਾਰ ਗੋਲੀਆਂ ਮਾਰ ਕੇ ਗਏ ਆ ਛਾਤੀ, ਤਿੰਨ ਚਾਰ ਉਹਨੇ ਗੋਲੀਆਂ ਮਾਰਤੀਆਂ ਟਿਕਾ ਕੇ, ਉਹਨਾਂ ਨੂੰ ਪਤਾ ਵੀ ਹੁਣ ਨਹੀਂ ਬਚਦਾ ਇਹ।
ਹਾਂਜੀ। ਹੂੰ ਹੂੰ ਹੂੰ
ਠੀਕ ਆ, ਇਹਨਾਂ ਨੇ ਘੱਟ ਤੋਂ ਘੱਟ 35-40 ਫਾਇਰ ਕੀਤੇ ਆ ਔਰ ਛਾਤੀ 'ਤੇ, ਮਤਲਬ ਕਿ ਉਹਨੂੰ ਉਹ ਕਹਿੰਦੇ ਹੁੰਦੇ ਨਾ ਵੀ ਛਾਜਾਂ ਨੂੰ ਛੱਟ ਕੇ ਰੱਖ ਦਿੱਤਾ।
ਹੂੰ
ਔਰ ਇਹੋ ਜਿਹੇ ਕਾਰੇ ਦੇ ਵਿੱਚ ਉੱਥੇ ਕਿਸੇ ਬੰਦੇ ਦੀ ਹਿੰਮਤ ਨਹੀਂ ਪਈ ਇੰਨੇ ਰਸ਼ ਦੇ ਵਿੱਚ ਕਿ ਉਹ ਮਾੜਾ ਜਿਹਾ ਵੀ ਹੀਆ ਕਰਨ ਕਿ ਇਹਨਾਂ ਨੂੰ ਕੋਈ ਰੋਕਣ ਜਾਂ ਇਹਨਾਂ ਨੂੰ ਫੜਨ ਜਾਂ ਕੁਛ ਵੀ ਕਰਨ, ਉਹ ਕਾਰਵਾਈ ਕਰਕੇ ਚਲੇ ਗਏ ਆ।
ਹੂੰ। ਨਹੀਂ, ਜਦੋਂ ਹਥਿਆਰ ਆ ਫਿਰ ਉਹ ਆਮ ਬੰਦਾ ਇਹ ਸੋਚਦਾ ਵੀ ਮੇਰਾ ਕੀ ਮੁਕਾਬਲਾ ਇੱਕ ਹਥਿਆਰ ਵਾਲੇ ਨਾਲ।
ਪਰ ਮੈਂ ਮਾਨਸਿਕਤਾ ਇਹ ਦੇਖਦਾ, ਉੱਦਣ ਦੀ ਜਿਹੜੀ ਉਹਨਾਂ ਦੀ ਝੜਪ ਹੋਈ ਆ, ਕਿਆ ਉਹ ਸਿਰਫ ਉਸੇ ਝੜਕ ਦਾ ਨਤੀਜਾ ਆ ਇਹ, ਜਾਂ ਕੋਈ ਪਿੱਛੋਂ ਵੀ ਇਹਨਾਂ ਦਾ ਵੈਰ ਵਿਰੋਧ ਚੱਲਦਾ ਸੀ, ਉਹ ਬਹਾਨਾ ਹੀ ਭਾਲਦੇ ਸੀਗੇ?
ਹੂੰ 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 ਹੂੰ
ਤੁਸੀਂ ਯਾਰ ਇੱਕ ਗੋਲੀ, ਦੋ ਗੋਲੀ, ਤਿੰਨ ਗੋਲੀ, ਚਾਰ ਗੋਲੀ ਮਾਰ ਲਓ ਕਿਸੇ ਨੂੰ, ਜਦੋਂ ਛਾਤੀ 'ਚ ਮਾਰਤੀ ਆ, ਉਹ ਕਿੱਥੇ ਬਚ ਜੂਗਾ ਬੰਦਾ? ਮਤਲਬ ਕਿ ਤੁਹਾਨੂੰ ਤਸੱਲੀ ਨਹੀਂ ਹੋਈ ਕਿ ਤੁਸੀਂ 35-40 ਗੋਲੀਆਂ ਉੱਥੇ ਫਾਇਰ ਹੋਈਆਂ ਆ।
ਮਤਲਬ ਕਿ ਤੁਸੀਂ ਸੋਚ ਕੇ ਦੇਖੋ ਬਈ ਇਹ ਕਿੱਡੀ ਕੁ ਉਹਦੇ ਦਿਮਾਗ 'ਚ ਉੱਥੇ ਗਹਿ 'ਚ ਕੈਮੀਕਲ ਲੋਚਾ ਚੱਲਦਾ ਹੋਣਾ ਆ ਵੀ ਉਹਨੂੰ ਉਹਦੀ ਤਸੱਲੀ ਨਹੀਂ ਹੋਣ ਡਈ ਕਿ ਮੈਂ ਹੋਰ ਗੋਲੀ ਮਾਰਾਂ, ਹੋਰ ਗੋਲੀ ਮਾਰਦਾ। ਉਹ ਤਾਂ ਮਰ ਗਿਆ ਹੋਣਾ ਚੌਥੀ ਪੰਜਵੀਂ ਗੋਲੀ ਤੇ।
ਤੇ ਉਹ ਤਾਂ ਜਦੋਂ ਇੱਦਾਂ ਦੇ ਕੋਈ ਕੰਮ ਕਰਦੇ ਆ, ਨਸ਼ਾ ਵੀ ਪਹਿਲਾਂ ਕਰਦੇ ਆ, ਫਿਰ ਦਿਮਾਗ ਜਿਹੜਾ ਆ ਤੁਹਾਡਾ, ਜਿਹੜੀ ਸੈਂਸਸ ਆ, ਹਾਰਮੋਨਸ ਜਿਹੜੇ, ਦਿਮਾਗ ਵੀ ਕਹਿੰਦੇ ਸੁੰਗੜ ਜਾਂਦਾ ਵੀ ਪੂਰੀ ਤਰ੍ਹਾਂ।
ਹੂੰ
ਇੱਕ ਜਿਹੜਾ ਬਰਬਰਤਾ ਵਾਲਾ ਕੰਮ ਹੈ, ਇੱਕ ਆਮ ਇਨਸਾਨ ਤਾਂ ਕਰ ਹੀ ਨਹੀਂ ਸਕਦਾ।
ਜੀ
ਚਲੋ ਲੜਾਈ ਝਗੜਾ ਗੁੱਸਾ ਜਿਹੜਾ ਆ ਆਉਂਦਾ ਆ, ਪਰ ਮੌਤ ਦੇ ਘਾਟ ਉਤਾਰ ਦੇਣਾ ਇਹ ਤਾਂ ਇੱਕ ਕਹਿ ਲਓ ਵੀ ਬੜਾ ਤਕੜਾ ਫਿਰ ਤੁਸੀਂ ਡਿਸੀਜ਼ਨ ਲੈਂਦੇ ਆ।
ਦਲਜੀਤ, ਇਹਦੇ ਮੇਰਾ ਹੁਣ ਲੋਕੀ ਅਫਸੋਸ ਕਰਦੇ ਆ ਜਾਂ ਹਮਦਰਦੀ ਕਰਦੇ ਕਿ ਐਂ ਕਿੱਦਾਂ ਹੋ ਗਈ, ਪੰਜਾਬ 'ਚ ਇੱਦਾਂ ਕਦੀ ਹੁੰਦਾ ਨਹੀਂ, ਇਹ ਤਾਂ ਗੁਰੂਆਂ ਪੀਰਾਂ ਦੀ ਧਰਤੀ ਆ, ਸਾਡੇ ਤਾਂ ਸਾਂਝੀਵਾਲ ਤਾਂ ਗੈਂਗਸਟਰ ਕਿੱਦਾਂ ਵੱਧ ਗਿਆ। ਸਿੱਧੀ ਜਿਹੀ ਗੱਲ ਆ, ਪਹਿਲਾਂ ਜਿਹੜਾ ਕੁਛ ਸਮਿਆਂ ਦਾ ਮਾਹੌਲ ਸੀਗਾ, ਮੈਂ ਪਾਰਟੀਆਂ ਦੇ ਨਾਂ ਨਹੀਂ ਲਊਂਗਾ, ਉਦੋਂ ਕੀ ਹੁੰਦਾ ਸੀਗਾ ਵੀ ਕਹਿੰਦੇ ਸੀਗੇ ਲੀਡਰਾਂ ਨੇ ਨਾ ਗੁੰਡੇ ਪਾਲੇ ਹੋਏ ਆ, ਇਹਨਾਂ ਨੂੰ ਇਹ ਦੇਸੀ ਦੂਸੀ ਕੱਟੇ ਵੀ ਦੇ ਦਿੰਦੇ ਅੰਦਰੋਂ ਖਾਤੀ, ਚੋਣਾਂ ਚੂਣਾਂ ਵੇਲੇ ਜਾਂ ਮਾੜੀ ਮੋਟੀਆਂ ਫਿਰੌਤੀਆਂ ਵੇਲੇ ਜਾਂ ਕਿਤੇ ਕਬਜ਼ਾ ਲੈਣਾ ਇਹਨਾਂ ਨੂੰ ਭੇਜ ਦਿੰਦੇ ਆ।
ਹੂੰ ਹੂੰ
ਅਤੇ ਬਾਅਦ 'ਚ ਫਿਰ ਇਹ ਵੀ ਗੱਲਾਂ ਆਉਂਦੀਆਂ ਸੀਗੀਆਂ ਨਾ ਗੈਂਗਸਟਰਾਂ ਤੋਂ। ਹੁਣ ਕਈ ਗੈਂਗਸਟਰ ਤਾਂ ਮੈਂ ਹੁਣ ਉਹਨਾਂ ਨੂੰ ਗੈਂਗਸਟਰ ਤਾਂ ਨਹੀਂ ਕਹੂੰਗਾ, ਉਹ ਤਾਂ ਅੱਜ ਕੱਲ੍ਹ ਦੇ ਤਕੜੇ ਪੱਤਰਕਾਰ ਵੀ ਬਣੇ ਹੋ ਆ, ਠੀਕ ਹੈ।
ਹੂੰ
ਉਹਨਾਂ ਨੇ ਇਹ ਚੀਜ਼ਾਂ ਕੀਤੀਆਂ ਉਹਨਾਂ ਟਾਈਮਾਂ ਦੇ ਵਿੱਚ, ਉਹਨਾਂ ਦੇ ਝਾਂਸਿਆਂ 'ਚ ਆ ਕੇ ਲੀਡਰਾਂ ਦੇ, ਉਹ ਵੀ ਇੱਦਾਂ ਫਿਰ ਖੁਲਾਸੇ ਕਰਦੇ ਹੁੰਦੇ ਆ ਵੀ ਇਹ ਨਾ ਬਾਅਦ 'ਚ ਸਾਨੂੰ ਸਾਰੇ ਵਰਤ ਗਏ, ਸਾਨੂੰ ਇਹਨਾਂ ਨੇ ਜੇਲ੍ਹਾਂ ਤੱਕ ਨੂੜ ਕੇ ਰੱਖ ਦਿੱਤਾ, ਅਸੀਂ ਤਾਂ ਹੁਣ ਜੇ ਮਾੜੇ ਮੋਟੇ ਬਚੇ ਆ ਤਾਂ ਹੁਣ ਚੰਗੀ ਲਾਈਫ ਆਪਣੇ ਹਿਸਾਬ ਨਾਲ ਜੀਂਦੇ ਆ, ਅਦਰਵਾਈਜ਼ ਸਾਨੂੰ ਸਾਡਾ ਛੱਡਿਆ ਕੁਛ ਨਹੀਂ। ਹਾਂ, ਇਹਨਾਂ ਨੇ ਸਾਡੇ ਕੋਲ ਬੰਦੇ ਮਰਵਾਏ ਵੀ ਬਹੁਤ ਆ ਅਤੇ ਧੱਕਾ ਵੀ ਬਹੁਤ ਕਰਵਾਇਆ।
ਹੂੰ
ਮੈਨੂੰ ਲੱਗਦਾ ਇਹਨਾਂ ਗੈਂਗਸਟਰਾਂ ਨੂੰ ਨਾ ਹੁਣ ਅਕਲ ਆ ਗਈ। ਇਹ ਗੈਂਗਸਟਰਾਂ ਨੇ ਨਾ ਹੁਣ ਰਾਜਨੀਤੀ 'ਚ ਪੈਰ ਧਰ ਲਿਆ ਕਿ ਅਸੀਂ ਨਾ ਲੀਡਰਾਂ ਦੇ ਮਗਰ ਲੱਗ ਕੇ ਕੱਲ੍ਹ ਐਵੇਂ ਸੱਚੋ ਪੰਜ 'ਚ ਪੈਂਦੇ, ਲੋਕਾਂ ਨੂੰ ਮਾਰਦੇ ਜਾਂ ਕਬਜ਼ੇ ਲੈਂਦੇ ਹਾਂ, ਖੁਦ ਲੀਡਰ ਬਣ ਜਾਓ।
ਹੂੰ
ਸੋ ਇਹ ਗੈਂਗਸਟਰ ਭਰਤੀ ਹੋ ਗਿਆ ਵੱਖ-ਵੱਖ ਪਾਰਟੀਆਂ ਦੇ ਵਿੱਚ, ਉਹਨਾਂ ਨੂੰ ਟਿਕਟਾਂ ਮਿਲਦੀਆਂ ਕਿਉਂਕਿ ਇਹਨਾਂ ਕੋਲ ਪੈਸੇ ਪਏ ਆ, ਪਾਰਟੀ ਨੂੰ ਚਾਹੀਦੇ ਆ ਪੈਸੇ, ਮਾਲਦਾਰ ਸਾਮੀ। ਹੁਣ ਜਦੋਂ ਫਿਰ ਗੈਂਗਸਟਰ ਬੰਦਾ ਇੱਦਾਂ ਦੇ ਪਿਛੋਕੜ ਵਾਲਾ ਆ, ਐਡੀ ਵੱਡੀ ਲੀਡਰਾਂ ਦੀ MLA ਜਾਂ ਕੋਈ ਹੋਰ ਪਦਵੀ ਦੇ ਉੱਪਰ ਬਹਿੰਦਾ ਆ, ਭਾਈ ਫਿਰ ਹੁਣ ਕੰਮ ਤਾਂ ਉਹਨਾਂ ਨੇ ਆਹੀ ਕਰਨੇ ਆ।
ਹੂੰ। ਤੁਸੀਂ ਪਿਛੋਕੜ ਦੀ ਗੱਲ ਕੀਤੀ ਆ, ਲਾਲਪੁਰਾ ਸਾਹਿਬ ਜਿਹੜੇ ਕਿ MLA ਆ, ਉਹਨਾਂ ਦਾ ਪਿਛੋਕੜ ਉਹਨਾਂ ਦਾ ਪਿੱਛਾ ਨਹੀਂ ਛੱਡ ਰਿਹਾ।
ਜੀ ਜੀ,
ਹਾਈ ਕੋਰਟ ਦੇ ਉੱਤੋਂ ਵੀ ਝਟਕਾ ਮਿਲ ਗਿਆ, ਰਾਹਤ ਨਹੀਂ ਮਿਲੀ ਕੋਈ। 2013 ਦਾ ਕੇਸ ਆ ਜਿਹੜਾ ਕਿ ਛੇੜਖਾਨੀ ਦਾ ਕਹਿ ਸਕਦੇ ਹਾਂ ਕਿ ਇੱਕ ਔਰਤ ਦੇ ਨਾਲ, ਉਦੋਂ ਵੀਡੀਓ ਵੀ ਬੜੀ ਵਾਇਰਲ ਹੋਈ ਸੀ, ਸਾਰੇ ਦੋਸਤਾਂ ਨੇ ਦੇਖੀ ਹੋਵੇਗੀ। ਉਦੋਂ ਬੜਾ ਇਹ ਚੱਲਿਆ ਸੀ ਕਿ ਇੱਕ ਔਰਤ ਜਿਹੜੀ ਆ ਉਹਦੇ ਉੱਤੇ ਇੰਨੀ ਤੁਸੀਂ ਤਸ਼ੱਦਦ ਕਰ ਰਹੇ ਆ, ਅਤੇ ਤਸ਼ੱਦਦ ਕੌਣ ਕਰ ਰਿਹਾ ਜਿਹਨੇ ਸੇਫਟੀ ਰੱਖਣੀ ਹੁੰਦੀ ਆ ਪੰਜਾਬ ਸਰਕਾਰ ਦੀ ਪੁਲਿਸ, ਅਤੇ ਉਹਦਾ ਬੜਾ ਇੱਕ ਨੋਟਿਸ ਉਸ ਵੇਲੇ ਲਿਆ ਗਿਆ ਸੀ। ਉਹਦੀ ਜਿਹੜੀ ਹੁਣ ਸਜ਼ਾ ਆ ਉਹ ਬਰਕਰਾਰ ਰੱਖ ਦਿੱਤੀ ਹਾਈ ਕੋਰਟ ਨੇ। ਅਤੇ ਕੀ ਦੇਖਦੇ ਹੋ ਕਿ ਜ਼ਿਮਨੀ ਚੋਣ ਇੱਕ ਹੋਰ ਖੜ੍ਹੀ ਆ ਪੰਜਾਬ ਦੇ ਸਿਰ 'ਤੇ?
ਸ਼ਾਇਦ ਇੱਕ ਨਹੀਂ ਦੋ ਹੋ ਜਾਣੀਆਂ।
ਹੂੰ
ਚਲੋ ਦੂਜੀ ਦੀ ਚਰਚਾ ਨਹੀਂ ਆਪਾਂ ਕਰਦੇ ਕਿਉਂਕਿ ਉਹ ਵੀ ਇੱਦਾਂ ਦਾ ਹੀ ਕੇਸ ਆ, ਕਿਤੇ ਉੱਤੇ ਵੀ ਨਲਾਇਕੀ ਉਹਨਾਂ ਬਾਅਦ 'ਚ ਹੋ ਜਾਵੇ।
ਹੂੰ ਹੂੰ ਜੀ।
ਦੇਖੋ, ਇਹਨਾਂ ਦੇ ਉੱਪਰ ਜਿਹੜੇ ਦੋਸ਼ ਲੱਗੇ ਸੀ ਉਹ SC ST ਅਤੇ ਔਰਤ ਦਾ ਸ਼ੋਸ਼ਣ ਕਰ ਦੇਣਾ, ਕਿਸੇ ਢੰਗ ਨਾਲ ਮਾਰ ਕੁਟਾਈ ਕਰ ਦੇਣੀ, ਠੀਕ ਹੈ ਜੀ।
ਹਾਂਜੀ।
ਅਤੇ ਉਹਦੇ ਵਿੱਚ ਵੈਸੇ ਹਾਈ ਕੋਰਟ ਤੱਕ ਇੱਦਾਂ ਹੀ ਝਟਕਾ ਹੀ ਪੈਂਦਾ ਹੁੰਦਾ ਆ।
ਹੂੰ ਹੂੰ
ਪਰ ਮੈਨੂੰ ਇਹ ਵੀ ਲੱਗਦਾ ਕਿ ਜਿਹੜੀਆਂ ਪੁਰਾਣੀਆਂ ਕੁਛ ਧਾਰਨਾ ਉਹਨੂੰ ਨਾ ਚੱਕ ਲਈਏ।
ਸੁਪਰੀਮ ਕੋਰਟ ਦੇ ਵਿੱਚ ਜਾ ਕੇ ਇਹ ਜ਼ਮਾਨਤ ਲੈ ਲੈਣਗੇ, ਉਸ ਚੋਂ ਮਤਲਬ ਕਿ ਰਾਹਤ ਲੈ ਲੈਣਗੇ। ਠੀਕ ਹੈ ਜੀ। ਲੇਕਿਨ ਉਹ ਕਿੰਨਾ ਕੁ ਚਿਰ ਤੱਕ ਚੱਲਦਾ ਆ, ਉਹ ਬਾਅਦ ਦੀਆਂ ਸਮੀਕਰਨਾਂ ਆ। ਹੁਣ ਤੁਸੀਂ ਸੋਚਿਆ ਵੀ ਹੁਣ ਸਥਿਤੀਆਂ ਕਿੱਥੇ ਗਈਆਂ ਆ। ਮੈਂ ਥੋੜ੍ਹਾ ਜਿਹਾ ਤੁਹਾਨੂੰ ਇੱਕ ਘਟਨਾ ਤੋਂ ਯਾਦ ਕਰਵਾਉਂਗਾ ਵੀ ਸਾਡੀ ਸਰਕਾਰ ਦੇ ਹਾਲਾਤ ਕੀ ਆ, ਵੀ ਸਰਕਾਰ ਇਹਦੇ ਵਿੱਚ ਕੀ ਗੇਮ ਪਾਉਣ ਡਈ ਆ। ਕਾਨੂੰਨ, ਪਹਿਲਾਂ ਤਾਂ ਸਾਨੂੰ ਕਾਨੂੰਨ ਸਮਝਣਾ ਚਾਹੀਦਾ ਕਿ ਜੇ ਇੱਦਾਂ ਦਾ ਕੇਸ ਆਉਂਦਾ ਆ, ਕਿਸੇ ਦੇ ਉੱਪਰ ਸਜ਼ਾ ਹੋ ਗਈ ਆ, ਉਹ ਚਾਹੇ ਹਾਈ ਕੋਰਟ 'ਚ ਭੱਜਦਾ ਚਾਹੇ ਸੁਪਰੀਮ ਕੋਰਟ 'ਚ ਭੱਜਦਾ ਆ, ਉਹ ਜਿਹੜੀ ਪਦਵੀ 'ਤੇ ਬੈਠਾ ਕਾਨੂੰਨ ਕੀ ਕਹਿੰਦਾ ਆ ਭਾਰਤ ਸਰਕਾਰ ਦਾ ਜਿਹੜਾ ਸੰਵਿਧਾਨ ਆ, ਉਹ ਇਹ ਕਹਿੰਦਾ ਆ ਕਿ ਜਿਸ ਦਿਨ ਸਜ਼ਾ ਹੋ ਗਈ ਉਸੇ ਦਿਨ ਸੀਟ ਖਾਲੀ ਕਰਨੀ ਹੋਣੀ ਆ, ਸੀਟ ਖਾਲੀ ਕਰਨੀ ਪੈਣੀ ਆ।
ਜੀ,
ਉਹ ਇਹਦਾ ਮਤਲਬ ਉਸ ਦਿਨ ਤੋਂ ਜਦੋਂ ਸਜ਼ਾ ਉਹਨੂੰ ਲੱਗ ਗਈ ਆ, ਕੋਰਟ ਨੇ ਕਹਿ ਦਿੱਤਾ ਆ, ਚਾਹੇ ਥਰਡੀ ਕੋਰਟ ਨੇ ਕਿਹਾ, ਹਾਈ ਕੋਰਟ ਨੇ ਕਿਹਾ, ਉਹ MLA ਨਹੀਂ ਰਹਿ ਸਕਦਾ। ਠੀਕ ਹੈ ਜੀ। ਜਦ ਕੋਈ ਫਿਰ MLA ਨਹੀਂ ਰਹੂਗਾ, ਇਹਦਾ ਮਤਲਬ ਉਹਦੀ ਕੋਠੀ, ਉਹਦਾ ਫਲੈਟ, ਉਹਦੀ ਗੱਡੀ, ਉਹਦੇ ਭੱਤੇ, ਉਹ ਵੀ ਸਾਰੇ ਬੰਦ ਹੋਣੇ ਚਾਹੀਦੇ ਆ। ਇਹਨਾਂ ਦੇ ਵਿੱਚ ਹੀ ਹੁਣ ਸਰਕਾਰ ਨਾਲ ਗੇਮ ਖੇਲਦੀ ਪਈ ਆ। ਹੁਣ ਮੈਂ ਤੁਹਾਨੂੰ ਇੱਕ ਪਿਛਲੀ ਘਟਨਾ ਤੇ ਲੈ ਕੇ ਚੱਲਦਾ। ਮੈਂ ਨਹੀਂ ਕਹਿੰਦਾ ਵੀ ਜੇ ਇੱਕ ਬੰਦੇ ਦੀ ਗਲਤੀ ਸਾਰਾ ਪਰਿਵਾਰ ਇੱਦਾਂ ਦਾ ਹੁੰਦਾ ਆ, ਪਰ ਜੇ ਪੂਰੇ ਪਰਿਵਾਰ ਦੇ ਵਿੱਚੋਂ ਇੱਦਾਂ ਦੀਆਂ ਐਗਜ਼ਾਮਪਲਾਂ ਮਿਲਦੀਆਂ ਜਾਣ, ਫਿਰ ਆਪਾਂ ਨੂੰ ਲੱਗਦਾ ਕਿ ਬੰਦਾ ਤਾਂ ਐਵੇਂ ਧੱਕਾ ਹੀ ਕਰਦਾ ਆ ਔਰ ਇਹ ਆਪਣਾ ਅਸਰ ਰਸੂਖ ਵਰਤ ਰਿਹਾ ਆ, ਪਲੱਸ ਜਿਹੜੀ ਸਰਕਾਰ ਦਾ ਬੰਦਾ ਆ ਉਹ ਉਹਨੂੰ ਹਜੇ ਵੀ ਪ੍ਰੋਟੈਕਸ਼ਨ ਦੇਣ ਡਈ ਆ। ਉਹਦੇ ਸਬੂਤ ਕਿੱਥੋਂ ਮਿਲਦੇ ਆ? ਮੈਂ ਨਾਮ ਨਹੀਂ ਲਵਾਂਗਾ, ਲੇਕਿਨ ਉੱਦਾਂ ਮੈਂ ਖੁਲਾਸਾ ਕਰ ਜਾਂਗਾ। ਲਾਲਪੁਰਾ ਜੀ ਉਹਨਾਂ ਦਾ ਜੀਜਾ ਜੀ, ਠੀਕ ਹੈ ਜੀ, ਹੁਣ ਤਾਂ ਜੀਜਾ ਜੀ ਕਹਿਣਾ ਪਊਗਾ, MLA ਸੀਗੇ ਉਹ, ਉਹਨਾਂ 'ਤੇ ਪਰਚਾ ਦਰਜ ਹੋ ਗਿਆ ਇਲੀਗਲ ਮਾਈਨਿੰਗ ਦਾ। ਜਦੋਂ ਨਵਾਂ ਨਵਾਂ ਇਹਨਾਂ ਨੇ ਸੂਬਾ ਸਰਕਾਰ ਨੇ ਕਿਹਾ ਸੀਗਾ ਵੀ ਅਸੀਂ ਨਹੀਂ ਇਲੀਗਲ ਮਾਈਨਿੰਗ ਹੋਣ ਦੇਣੀ, ਐਦਾਂ ਨਹੀਂ ਕਰੇਨਾਂ ਚੱਲਦੀਆਂ ਠੀਕ ਹੈ ਜੀ।
ਜੀ।
ਪਰਚਾ ਕਿਹਨੇ ਕੀਤਾ? SSP Gurmeet Chauhan ਨੇ। ਗੁਰਮੀਤ ਚੌਹਾਨ ਨੇ ਬਕਾਇਦਾ DGP ਤੋਂ ਉਸ ਟਾਈਮ ਪ੍ਰਵਾਨਗੀ ਲਈ ਆ। DGP ਨੇ ਵੀ ਆਰਡਰ ਕੀਤੇ ਹੋਣਗੇ ਵੀ ਤੂੰ ਜੇ ਤੈਨੂੰ ਲੱਗਦਾ ਆ ਵੀ ਉਹ ਇਲੀਗਲ ਆ, ਚੱਕ ਲੈ ਇਹਨੂੰ ਥਾਣੇ ਸਿੱਟ ਦੇ। ਉਹਨੇ ਚੱਕ ਕੇ ਥਾਣੇ ਸਿੱਟਤਾ ਅਤੇ ਜਦੋਂ ਗੁਰਮੀਤ ਚੌਹਾਨ ਥਾਣੇ ਉਹਨਾਂ ਨੂੰ ਲੈ ਕੇ ਆਇਆ ਸੀਗਾ ਤਾਂ ਇਹਨਾਂ ਪੰਜਾਬ ਪੁਲਿਸ ਵਾਲਿਆਂ ਨੇ ਉਹਦੇ ਪੈਰਾਂ 'ਚ ਫੁੱਲ ਵਿਛਾਏ ਸੀ ਵੀ ਤੂੰ ਦਲੇਰੀ ਵਾਲਾ ਕੰਮ ਕੀਤਾ ਆ, ਵੀ ਉਦੋਂ ਲੋਕਾਂ ਨੂੰ ਵੀ ਲੱਗਾ ਵੀ ਹੁਣ ਸੁਧਾਰ ਕੁਛ ਹੋਣਗੇ। ਚੜ੍ਹਦੀ ਸਵੇਰ ਨੂੰ ਹੀ ਇਸ ਗੁਰਮੀਤ ਚੌਹਾਨ ਉਹਨਾਂ ਦੀ ਬਦਲੀ ਹੋ ਗਈ ਸੀ, ਉੱਥੋਂ ਉਹਨੇ ਕੱਢ ਦਿੱਤਾ। ਉਸ ਤੋਂ ਬਾਅਦ ਉਹਦੇ ਜੀਜਾ ਜੀ ਦਾ ਕਿਆ ਬਣਿਆ ਨਾ ਸਾਨੂੰ ਚੇਤਾ ਆ ਅਤੇ ਨਾ ਸਰਕਾਰ ਨੇ ਦੱਸਿਆ ਆ।
ਇਹ ਹੈਗਾ ਤਾਂ ਸਾਰਿਆਂ ਦਾ ਰਲ ਮਿਲ ਕੇ ਹੀ ਆ ਕੰਮ।
ਹੁਣ ਇੱਥੋਂ ਪਤਾ ਲੱਗਦਾ ਕਿ ਸਰਕਾਰ ਹੁਣ ਜਦੋਂ ਸਰਕਾਰ ਨੂੰ ਸਵਾਲ ਪੁੱਛਿਆ ਗਿਆ, ਸੂਬਾ ਸਰਕਾਰ ਨੇ ਪਤਾ ਕੀ ਜਵਾਬ ਦਿੱਤਾ? ਕਹਿੰਦੇ ਉਹਨਾਂ ਕੋਲ ਫਲੈਟ ਤਾਂ ਹੈਗਾ ਆ, ਉਹਦੇ 100 ਹੁੰਦੇ ਆ ਜੀ ਬਹਾਨੇ, ਉਹ ਜੀ 3 ਮਹੀਨੇ ਦਾ ਟਾਈਮ ਤਾਂ ਵੈਸੇ ਹੀ ਮੰਗ ਸਕਦੇ ਆ, ਉਹ ਐਂ ਉਹ ਆ, ਉਹ ਵੈਸੇ ਵੀ ਸਾਡੇ MLA ਜਿਹੜੇ ਵਿਧਾਇਕ ਵਿਧੂਇਕ ਹੁੰਦੇ ਆ ਜਾਂ ਸਾਂਸਦ ਹੁੰਦੇ ਆ, ਉਹ ਵੈਸੇ ਮਕਾਨ ਮਕੂਨ ਦੱਬਦੇ ਹੀ ਹੁੰਦੇ ਆ।
ਵੈਸੇ ਇਹਦੇ ਵਿੱਚ ਵੀ ਤੁਸੀਂ ਦੇਖ ਲਓ ਵੀ ਇੱਕ ਛਵੀ ਦੇ ਉੱਤੇ ਤਾਂ ਇਹ ਸਰਕਾਰ ਬਣੀ ਸੀ ਕਿ ਅਸੀਂ ਛਵੀ ਆਪਣੀ ਵਧੀਆ ਰੱਖਾਂਗੇ ਅਸੀਂ ਜਿਹੜੀ ਆ ਟੋਲਰੈਂਸ ਜਿਹੜੀ ਆ ਬਿਲਕੁਲ ਨਹੀਂ ਰੱਖਾਂਗੇ ਇੱਦਾਂ ਦੇ ਕੇਸਾਂ ਦੇ ਵਿੱਚ।
ਜੀ,
ਹੁਣ ਇਹਨਾਂ ਦੇ ਕੋਲ ਸੁੱਖ ਦੇ ਨਾਲ MLA ਬਹੁਤ ਹੈ। ਇੱਕ ਤਾਂ ਹੁੰਦਾ ਹੈ ਵੀ ਸਾਵੇਂ ਸਾਵੇਂ MLA, ਇੱਕ ਵੀ ਬੰਦਾ ਟੁੱਟ ਗਿਆ ਸਾਡੀ ਸਰਕਾਰ ਨੂੰ ਖਤਰਾ। ਸਰਕਾਰ ਇਹ ਤਾਂ ਭਾਵੇਂ 10 ਦੇ 20, 30, 40 ਬੰਦੇ ਜਿੰਨੇ ਮਰਜ਼ੀ ਤੋੜ ਦੇਣ ਅਤੇ ਸਰਕਾਰ ਤਾਂ ਵੀ ਜਿਹੜੀ ਆ ਹੈਗੀ ਆ। ਪਰ ਜਿਸ ਤਰੀਕੇ ਦੇ ਨਾਲ ਉਹਨੂੰ ਕਹਿ ਲਓ ਚਾਹੇ ਪਠਾਨ ਮਾਜਰੇ ਵਾਲੀ ਆਪਾਂ ਗੱਲ ਕਰ ਲਈਏ, ਲਾਲਪੁਰਾ ਸਾਹਿਬ ਵਾਲੀ ਗੱਲ ਆਪਾਂ ਕਰ ਲਈਏ, ਉਹਦੇ ਵਿੱਚ ਇੱਦਾਂ ਲੱਗਦਾ ਆ ਵੀ ਉਸ ਤਰੀਕੇ ਨਾਲ ਜਿਹੋ ਜਿਹਾ ਕਿਹਾ ਜਾਂਦਾ ਸੀ ਪਹਿਲਾਂ, ਜਿਹੜੇ ਵਿਧਾਇਕ ਆ ਕੁਛ ਸਸਪੈਂਡ ਵੀ ਕਰ ਦਿੱਤੇ ਸੀ ਇਹਨਾਂ ਨੇ, ਕਹਿ ਲਓ ਕਿ ਉਹਨਾਂ ਨੂੰ ਕਹਿ ਤਾ ਜੀ ਕਰਪਸ਼ਨ ਦੇ ਵਿੱਚ ਆ ਗਏ ਆ, ਬੜਾ ਨਾਂ ਵੀ ਉਹਨਾਂ ਦਾ ਉਛਾਲਿਆ ਗਿਆ, ਪਰ ਬਾਅਦ 'ਚ ਉੱਦਾਂ ਦੀਆਂ ਬਿਆਨ ਜਿਹੜੇ ਆਏ ਨਹੀਂ ਆਪਣੇ ਜਿਹੜੇ MLA ਆ, ਭਾਵੇਂ ਕਈ ਜਿਹੜਾ ਉਹ ਜਾਂ ਕਟਾਰੂ ਉਹਨਾਂ ਦੀ ਵੀ ਗੱਲ ਤੁਸੀਂ ਕਰ ਸਕਦੇ ਆ, ਸਰਾਰੀ ਉਹਨਾਂ ਦੀ ਵੀ ਗੱਲ ਕਰ ਸਕਦੇ ਆ, ਬਹੁਤ ਸਾਰਿਆਂ ਦੀ ਇੱਦਾਂ ਦੀ ਚੱਕਰ ਜਿਹਾ ਪਏ ਆ, ਪਰ ਸਰਕਾਰ ਉਸ ਤਰੀਕੇ ਦੇ ਨਾਲ ਵਿਰੋਧ 'ਚ ਨਹੀਂ ਆਈ ਜਿੱਦਾਂ ਪਹਿਲਾਂ ਦਾਅਵੇ ਕੀਤੇ ਗਏ ਸੀ ਕਿ ਅਸੀਂ ਤਾਂ ਬਿਲਕੁਲ ਟੋਲਰੈਂਸ ਨਹੀਂ ਰੱਖਾਂਗੇ।
ਜੀ ਜੀ। ਸਰਕਾਰਾਂ ਇਹਨਾਂ ਨੂੰ ਅਸਰ ਰਸੂਖ ਵਾਲੇ ਬੰਦਿਆਂ ਨੂੰ, ਜਿਹਨਾਂ ਦੇ ਜੇਬ 'ਚ ਚਾਰ ਪੈਸੇ ਆ, ਕਹਿਣ ਨੂੰ ਕਹਿੰਦੇ ਆ ਵੀ ਅਸੀਂ ਤਾਂ ਚੰਗੀ ਛਵੀ ਵਾਲੇ ਚੁਣ ਕੇ ਲਾਏ ਆ, ਪਰ ਕਿੰਨੇ ਕੁ ਤੁਸੀਂ ਚੰਗੀ ਛਵੀ ਵਾਲੇ ਚੁਣ ਕੇ ਲਾਏ ਆ? ਜੇ ਚੰਗੀ ਛਵੀ ਵਾਲੇ ਸੀ ਤਾਂ ਫਿਰ ਜਿਮਨੀ ਚੋਣਾਂ ਕੱਲ੍ਹ ਹੀ ਹੋਈ ਜਾਂਦੀਆਂ, ਕਿਉਂਕਿ ਇਹਨਾਂ ਦੇ ਕੇਸ ਚੱਲਦੇ ਪਏ ਆ।
ਹੂੰ
ਸੋ ਇੱਥੇ ਤਾਂ ਸਿੱਧਾ ਸਿੱਧਾ ਪਤਾ ਲੱਗਦਾ ਆ, ਇਹਨਾਂ ਨੂੰ ਕਿਸੇ ਨੇ ਨਾ ਇਨਫੋਰਮੇਸ਼ਨ ਇਹਨਾਂ ਕੋਲ ਮੰਗੀ ਸੀ ਸਰਕਾਰ ਕੋਲੋਂ ਹੁਣ ਵੀ ਦੱਸੋ ਤੁਸੀਂ ਮਤਲਬ ਕਿ ਇਸ ਕੇਸ 'ਚ ਕਰਦੇ ਕੀ ਪਏ ਹੋ।
ਹੂੰ
ਉਹ ਤਾਂ ਉੱਥੋਂ ਰਾਹਤ ਤਾਂ ਉਹਨੂੰ ਮਿਲੀ ਨਹੀਂ। ਸਰਕਾਰ ਦਾ ਜਵਾਬ ਆਇਆ ਕਿ ਫਲੈਟ ਇਹਨਾਂ ਕੋਲ ਹੈਗਾ ਜੀ, ਉਹ ਛੱਡ ਦੇਣਗੇ ਜੀ, ਉਹਨਾਂ ਕੋਲ ਹੁੰਦਾ ਆ ਥੋੜ੍ਹਾ ਐਂ ਵਿੰਗ ਡੇਢ ਪਾਉਂਦੇ ਆ। ਉੱਦਾਂ ਅਸੀਂ ਇਹਨਾਂ ਕੋਲੋਂ ਨਾ ਤਾਂ ਸਰਕਾਰੀ ਗੱਡੀ ਆ ਹੁਣ, ਨਾ ਇਹਨਾਂ ਨੂੰ ਅਸੀਂ ਭੱਤਾ ਦਿੰਦੇ ਆ ਅਤੇ ਨਾ ਕੁਝ ਹੋਰ ਆ ਇਹਨਾਂ ਕੋਲ। ਅਤੇ ਇਹ ਮੈਨੂੰ ਲੱਗਦਾ ਸਰਕਾਰ ਨੇ ਜਾਣਬੁੱਝ ਕੇ ਇੱਦਾਂ ਕੀਤਾ ਹੋਇਆ ਆ। ਇਹਦਾ ਮਤਲਬ ਸਰਕਾਰ ਦੀ ਸਾਫ਼ ਮਨਸ਼ਾ ਆ ਕਿ ਸਰਕਾਰ ਆਪਣੇ ਬੰਦੇ ਨੂੰ ਬਚਾ ਰਹੀ ਆ।
ਹੂੰ
ਇਹ ਸਰਕਾਰ, ਮੈਂ ਹਿਸਾਬ ਲਾ ਕੇ ਦੇਖਿਆ ਹੁਣ ਤੱਕ ਦੇ ਸਰਵੇਖਣ ਦੇ ਹਿਸਾਬ ਨਾਲ, ਸਾਡੀ ਜਿਹੜੀ ਸੂਬਾ ਸਰਕਾਰ ਆ ਆਮ ਆਦਮੀ ਪਾਰਟੀ, ਇਹ ਦੋ ਚੀਜ਼ਾਂ ਤੋਂ ਡਰਦੀ ਆ।
ਹੂੰ
ਉੱਦਾਂ ਇਹਨਾਂ ਨੇ ਕਦੀ ਟਸ ਤੋਂ ਮਸ ਨਹੀਂ ਹੋਣਾ, ਜਿੰਨਾ ਮਰਜ਼ੀ ਤੁਸੀਂ ਚੀਕ ਝਾੜਾ ਪਾਈ ਜਾਓ। ਜਦੋਂ ਸੁਪਰੀਮ ਕੋਰਟ ਡੰਡਾ ਚੱਕਦੀ ਆ, ਇਹਨਾਂ 'ਚ ਉਦੋਂ ਹਿਲਜੁਲ ਹੁੰਦੀ ਆ, ਜਾਂ ਜਦੋਂ ਕੋਈ ਵੱਡਾ ਧਰਨਾ ਲੱਗ ਜਾਵੇ ਇਹ ਫੇਰ ਮਾੜਾ ਮੋਟਾ ਹਿਲਜੁਲ ਹੁੰਦੀ ਆ, ਜਾਂ ਫਿਰ ਬੈਕਫੁੱਟ 'ਤੇ ਜਾਂਦੇ ਆ।
ਹੂੰ
ਇਹਦੇ ਵਿੱਚ ਵੀ ਇਹ ਇਹੀ ਸਾਰਾ ਕੁਝ ਕਰ ਰਹੇ ਆ। ਤੁਸੀਂ ਦੇਖ ਲਿਓ ਕਿ ਜਿੱਦਣ ਸੁਪਰੀਮ ਕੋਰਟ ਦਾ ਡੰਡਾ ਚੱਲਿਆ ਨਾ, ਉੱਦਣ ਇਹਨਾਂ ਨੇ ਬੜੇ ਆਰਾਮ ਨਾਲ ਕਹਿਣਾ, ਦੇਖੋ ਜੀ ਅਸੀਂ ਤਾਂ ਸਾਰਾ ਕੁਝ ਬੰਦ ਕੀਤੇ ਸੀ ਜੁਲਾਈ ਮਹੀਨੇ ਤੋਂ ਹੀ, ਅਸੀਂ ਤਾਂ ਮਾੜੇ ਹੈ ਹੀ ਨਹੀਂਗੇ। ਪਰ ਹੁਣ ਸਵਾਲ ਇਹ ਹੁੰਦਾ ਕਿ ਜੇ ਤੁਸੀਂ ਉਹਦਾ ਭੱਤਾ ਬੰਦ ਕਰਤਾ, ਉਹਦੀ ਸਰਕਾਰੀ ਕੋਠੀ ਲੈ ਲਈ ਆ, ਗੱਡੀ ਵੀ ਲੈ ਲਈ ਆ, ਫਿਰ ਤੁਸੀਂ ਉਹਨੂੰ MLA ਦੀ ਪੋਸਟ ਤੋਂ ਲਾਹਿਆ ਕਿਉਂ ਨਹੀਂ ਹੈਗਾ?
ਹੂੰ ਹੂੰ
ਉਹਦਾ ਨੋਟੀਫਿਕੇਸ਼ਨ ਕਿਉਂ ਨਹੀਂ ਕੱਢਿਆ ਸੰਧਵਾਂ ਸਾਹਿਬ ਉਹਨਾਂ ਨੇ? ਚੋਣ ਕਮਿਸ਼ਨਰ ਨੂੰ ਲਿਖ ਕੇ ਭੇਜਣਾ ਪੈਂਦਾ ਹੁੰਦਾ ਉਸੇ ਦਿਨ ਕਿ ਆਹ ਬੰਦਾ ਤਾਂ ਇੱਦਾਂ ਹੋ ਗਿਆ ਆ।
ਹੂੰ
ਨਾਲੇ ਜਿਹੜੀ 2 ਸਾਲ ਦੀ ਸਜ਼ਾ ਸੁਣਾਤੀ, ਉਹ ਤਾਂ ਵੈਸੇ ਨਹੀਂ MLA ਦੀ ਕੁਰਸੀ ਤੇ ਰਹਿ ਸਕਦਾ ਸੰਵਿਧਾਨ ਦੇ ਹਿਸਾਬ ਨਾਲ।
ਉਹੀ ਗੱਲ ਹੈ ਕਿ ਜੇ ਵਿਰੋਧੀ ਧਿਰ ਦਾ ਹੁੰਦਾ ਫਿਰ ਤਾਂ ਉਸੇ ਦਿਨ ਹੋ ਜਾਣਾ ਸੀ।
ਇਹਦਾ ਮਤਲਬ ਜਿਹੜਾ ਫਿਰ ਸਪੀਕਰ ਆ ਉਹਨੂੰ ਨਿਊਟਰਲ ਰਹਿਣਾ ਚਾਹੀਦਾ ਸੀ, ਉਹ ਸਪੀਕਰ ਵੀ ਉਹ ਸੂਬਾ ਸਰਕਾਰ ਦੇ ਹਿਸਾਬ ਨਾਲ ਚੱਲਦਾ ਪਿਆ ਆ।
ਹੂੰ
ਤਾਂ ਮਤਲਬ ਕਿ ਇੱਕ ਜਿਮਨੀ ਚੋਣ ਦੀ ਤਿਆਰੀ ਹੁਣ ਕਰੇ ਹੀ ਲਓ ਜਾਂਦੇ ਜਾਂਦੇ। ਸੋ ਪੰਜਾਬ ਦੇ ਸਿਰ ਤਾਂ ਹਮੇਸ਼ਾ ਸਿਆਪਾ ਹੀ ਹੁੰਦਾ ਆ
ਜੀ। ਤੇ ਲਾਸਟ ਵਿੱਚ ਜਿਹੜਾ ਬਿਜਲੀ ਇੱਕ ਸੋਧ ਬਿੱਲ 2025 ਜਿਹੜਾ ਕੇਂਦਰ ਸਰਕਾਰ ਨੇ ਕੀਤਾ, ਉਹ ਵੀ ਵਿਵਾਦਾਂ ਦੇ ਵਿੱਚ ਪੰਜਾਬ ਦੇ ਵਿੱਚ ਆ ਕੇ, ਭਾਵੇਂ ਕਿ ਕਈ ਸੂਬਿਆਂ ਨੇ ਸਵਾਗਤ ਕੀਤਾ, ਪੰਜਾਬ ਵਾਲਿਆਂ ਨੇ ਫੇਰ ਕਹਿ ਦਿੱਤਾ ਵੀ ਨਹੀਂ ਜੀ ਖਟਾਸ ਦੇ ਵਿੱਚ ਹੈਗਾ ਕੁਛ ਨਾ ਕੁਛ।
ਜੀ। ਦੇਖੋ ਦਲਜੀਤ ਜੀ, ਆਪਾਂ ਜਾਂਦੇ ਜਾਂਦੇ ਇਹਦੇ ਉੱਪਰ ਵੀ ਚਰਚਾ ਕਰ ਹੀ ਲੈਂਦੇ ਹਾਂ।
ਹੂੰ
ਪੰਜਾਬ ਦੇ ਲੋਕਾਂ ਦੀਆਂ ਨਜ਼ਰਾਂ ਤੋਂ ਜਾਣਬੁੱਝ ਕੇ ਇਹ ਹਰੇਕ ਸਰਕਾਰ ਦਾ ਕੰਮ ਹੁੰਦਾ ਕਿ ਪਰੇ ਰੱਖੋ, ਜਦੋਂ ਰੌਲਾ ਪਊਗਾ ਫਿਰ ਮਾੜਾ ਮੋਟਾ ਸਪਸ਼ਟੀਕਰਨ ਦੇ ਦਾਂਗੇ।
ਹੂੰ
ਜੇ ਆਪਾਂ ਕਹੀਏ ਬਿਜਲੀ ਸੋਧ ਬਿੱਲ ਦੇ ਉੱਪਰ ਪੰਜਾਬ 'ਚ ਕੋਈ ਬਹੁਤਾ ਵੱਡਾ ਰੌਲਾ ਪਿਆ, ਬਹੁਤਾ ਵੱਡਾ ਰੌਲਾ ਤਾਂ ਨਹੀਂ ਪਿਆ ਹੈਗਾ।
ਨਾ
ਕੁਝ ਕਿਸਾਨ ਜਥੇਬੰਦੀਆਂ ਉੱਠੀਆਂ ਜਾਂ ਜਿਹੜੇ ਕੁਝ ਬੁੱਧੀਜੀਵੀ ਆ ਉਹਨਾਂ ਨੇ ਗੱਲ ਛੇੜੀ ਆ ਕਿ ਉਹ ਭਾਈ ਇਹਦੇ ਉੱਪਰ ਵੀ ਧਿਆਨ ਦਿਓ, ਛੱਡੋ ਵੜਿੰਗ ਕੀ ਬੋਲਦਾ ਜਾਂ ਛੱਡੋ ਕਿਹੜਾ ਤਰਨਤਾਰਨ ਦੇ ਵਿੱਚ ਹਾਰ ਗਿਆ ਜਾਂ ਜਿੱਤ ਗਿਆ, ਇਹਦਾ ਪੰਜਾਬ ਨਾਲ ਕੋਈ ਲਿੰਕ ਨਹੀਂ ਹੈਗਾ।
ਹੂੰ
ਪੰਜਾਬ ਦੇ ਮੁੱਦੇ ਦੇ ਵਿੱਚ ਆਹ ਵੀ ਇੱਕ ਮੁੱਦਾ ਆਉਂਦਾ ਆ। ਕੇਂਦਰ ਨੇ ਜਿਹੜਾ ਬਿਜਲੀ ਸੋਧ ਬਿੱਲ ਆ ਉਹਦਾ ਨੋਟੀਫਿਕੇਸ਼ਨ ਕੱਢਿਆ, ਇਹਦਾ ਮਤਲਬ ਉਹ ਭਾਰਤ ਦੇ ਸਾਰੇ ਰਾਜਾਂ ਦੇ ਉੱਪਰ ਲਾਗੂ ਹੋਣਾ ਆ। ਆਪਾਂ ਚਲੋ ਇਹ ਮੰਨ ਲੈਂਦੇ ਹਾਂ ਕੋਈ ਸੂਬਾ ਮੂਹਰੇ ਤੜੀ ਫੜੀ ਕਰ ਸਕਦਾ ਕਿ ਨਹੀਂ ਅਸੀਂ ਨਹੀਂ ਮੰਨਦੇ ਹੈਗੇ, ਪਰ ਜੇ ਕਿਸੇ ਸੂਬੇ ਨੇ ਕਿਹਾ ਹੀ ਨਹੀਂ ਕਿ ਅਸੀਂ ਮੰਨਦੇ ਨਹੀਂ, ਤੇ ਜੇ ਫਿਰ ਸੂਬੇ ਦੇ ਕੁਛ ਬੰਦੇ ਉਹਨਾਂ ਨੂੰ ਸਵਾਲ ਪੁੱਛਦੇ ਆ, ਭਾਈ ਤੁਹਾਡਾ ਸਟੈਂਡ ਕੀ ਆ? ਤੇ ਸਾਡੇ ਜਿਹੜੇ ਆਪਣੇ ਬਿਜਲੀ ਮੰਤਰੀ ਆ ਸੰਜੀਵ ਅਰੋੜਾ, ਉਹ ਕਹਿ ਦਿੰਦੇ ਆ ਸਾਡਾ ਸਟੈਂਡ ਤਾਂ ਤਕੜਾ ਹੈ ਜੀ, ਅਸੀਂ ਤਾਂ ਇਸ ਸੋਧ ਬਿੱਲ ਨੂੰ ਮੰਨਦੇ ਨਹੀਂ ਹੈਗੇ। ਤੇ ਮਤਲਬ ਕਿ ਉੱਥੇ ਜਾਂ ਤਾਂ ਫਿਰ ਇਹਨਾਂ ਨੂੰ ਕਾਨੂੰਨ ਦਾ ਪਤਾ ਨਹੀਂ ਹੈਗਾ, ਜਾਂ ਫਿਰ ਤੁਹਾਨੂੰ ਇਹ ਬੇਵਕੂਫ ਬਣਾਉਂਦੇ ਪਏ ਆ। ਹੁਣ ਬਿਜਲੀ ਸੋਧ ਬਿੱਲ ਦਾ ਤਾਂ ਮਤਲਬ ਕਿ ਹਜੇ ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਉੱਪਰ ਜੀ ਲੰਘਾਇਆ ਹੋਇਆ ਆ, ਇਹ ਪਤਾ ਨਹੀਂ ਇਹਨਾਂ ਦੀ ਗੰਢ ਤੋਂ ਪਹਿਲਾਂ ਹੀ ਹੋਈ ਹੋਆ, ਇੱਦਾਂ ਲਾਗੂ ਲੂਗੂ ਹੋ ਜਾਣਾ ਆ। ਹੁਣ ਇਹਨਾਂ ਦੇ ਜਿਹੜਾ ਆਪਣਾ ਮੈਂਬਰ ਫਾਈਨਾਂਸ ਦਫ਼ਤਰ ਆ, ਉੱਥੇ ਜਿਹੜੇ ਚੀਫ ਇੰਜੀਨੀਅਰਸ ਸੀਗੇ, ਉਹਨਾਂ ਦੀ ਜਿਹੜੀ ਚੀਫ ਇੰਜੀਨੀਅਰਸ ਐਸੋਸੀਏਸ਼ਨ ਆ, ਇਹਦਾ ਮਤਲਬ ਜਿਹੜੇ ਚੀਫ ਇੰਜੀਨੀਅਰਸ ਆ ਉਹ ਜ਼ਮੀਨ 'ਤੇ ਬੈਠ ਕੇ ਧਰਨੇ 'ਤੇ ਬੈਠੇ ਆ ਕੁਰਸੀਆਂ 'ਤੇ ਵੀ ਨਹੀਂ ਬੈਠ ਕੇ ਉਹ ਧਰਨਾ ਹੈਗਾ, ਜ਼ਮੀਨ 'ਤੇ ਦਫ਼ਤਰ 'ਚ ਹੀ ਬੈਠ ਗਏ ਆ।
ਜੀ,
ਕਿਉਂਕਿ ਇਹਨਾਂ ਨੇ ਜਿਹੜੇ ਚੀਫ ਇੰਜੀਨੀਅਰ ਸੀਗੇ ਉਹਨਾਂ ਨੂੰ ਕਈਆਂ ਨੂੰ ਸਸਪੈਂਡ ਕੀਤਾ ਹੋਇਆ ਆ। ਫਿਰ ਇੱਕ ਤਾਂ ਇਹਨਾਂ ਕੋਲ ਆਪਣਾ ਸੀਗਾ ਡਾਇਰੈਕਟਰ ਹਰਜੀਤ ਸਿੰਘ, ਉਹਨੂੰ ਵੀ ਹਟਾਇਆ ਹੋਇਆ ਆ। ਇੱਕ ਆਪਣੇ ਕੋਲ ਸੀਗੀ ਬੀਬੀ ਨਮਰ ਕੀਰਤਨ, ਕੋਈ ਇੱਦਾਂ ਦਾ ਕੁਛ ਨਾਮ ਸੀਗਾ, ਜੇ ਮੈਂ ਮਾਫੀ ਮੰਗਦਾ ਜੇ ਇਹਦਾ ਕੋਈ ਨਾਮ ਦੇ ਵਿੱਚ ਕੋਈ ਸਮੱਸਿਆ ਆਈ ਆ ਉਹਨੇ ਇੱਕ ਦਿਨ ਇਹਨਾਂ ਕੋਲ ਛੁੱਟੀ ਮੰਗੀ ਅੱਧੇ ਦਿਨ ਦੀ ਕਿ ਮੈਂ ਨਗਰ ਕੀਰਤਨ 'ਚ ਜਾਣਾ, ਮੈਨੂੰ ਅੱਧੇ ਦਿਨ ਦੀ ਛੁੱਟੀ ਦੇ ਦਿਓ।
ਜੀ।
ਉਹਦਾ ਉਹਨੇ ਮੈਡੀਕਲ ਵੀ ਭੇਜ ਦਿੱਤਾ। ਇਹਨਾਂ ਨੇ ਨਾ ਉਹਦਾ ਮੈਡੀਕਲ ਮਨਜ਼ੂਰ ਕੀਤਾ ਅਤੇ ਨਾ ਹੀ ਉਹਦੀ ਛੁੱਟੀ ਮਨਜ਼ੂਰ ਕੀਤੀ। ਉਹ ਕਹਿੰਦੇ ਵੀ ਅਸੀਂ ਤੈਨੂੰ ਦੱਸਿਆ ਨਹੀਂ ਜਾਣ ਨੂੰ, ਤੂੰ ਮੰਨ ਕੇ ਆਪੇ ਮੈਡੀਕਲ ਮੁਡੀਕਲ ਭੇਜ ਕੇ ਛੁੱਟੀ ਮੰਗੀ ਜਾਂਦੀ ਆ। ਉਹਨੂੰ ਵੀ ਇਹਨਾਂ ਨੇ ਹਟਾ ਦਿੱਤਾ। ਇਹ ਫਿਰ ਜਿਹੜੇ ਇੰਜੀਨੀਅਰ ਸੀਗੇ ਇਹ ਬੈਠ ਗਏ ਧਰਨੇ 'ਤੇ, ਸਰਕਾਰ ਆ ਗਈ ਬੈਕਫੁੱਟ ਦੇ ਉੱਪਰ। ਮਤਲਬ ਕਿ ਜਦੋਂ ਤੁਹਾਡਾ ਤਕੜਾ ਵਿਰੋਧ ਨਹੀਂ ਨਾ ਹੁੰਦਾ, ਤੁਸੀਂ ਹਿੱਲਣਾ ਨਹੀਂ ਹੈਗਾ। ਹੁਣ ਬਿਜਲੀ ਮੰਤਰੀ ਜਿਹੜਾ ਸੰਜੀਵ ਅਰੋੜਾ ਆ, ਉਹ ਆਪਣੇ ਜਿਹੜਾ ਉਹਨੇ ਪ੍ਰੈਸ ਕਾਨਫਰੰਸ ਕੀਤੀ ਆ, ਉਹਦੇ ਵਿੱਚ ਉਹਨੇ ਤਿੰਨ ਗੱਲਾਂ ਕਹੀਆਂ। ਇੱਕ ਜਿਹੜੀ ਹੋਰ ਨਵੀਂ ਚੀਜ਼ ਪਾਤੀ, ਉਹ ਵੀ ਪੰਜਾਬ ਦੇ ਉੱਪਰੋਂ ਇੱਦਾਂ ਹੀ ਲੰਘਾਉਣ ਲੱਗੇ ਆ। ਕਹਿੰਦੇ ਜੀ ਜਿਹੜਾ ਇਹ ਬਿਜਲੀ ਸੁਧਾਰ ਬਿੱਲ ਆ, ਇਹ 'ਚ ਬਹੁਤ ਬਿਜਲੀ ਦੇ ਸੁਧਾਰ ਹੋ ਜਾਣੇ ਆ, ਤੁਸੀਂ ਦੇਖੀ ਜਾਇਓ, ਇਹਨਾਂ ਤੁਹਾਨੂੰ ਬਹੁਤ ਫਾਇਦਾ ਹੋਣਾ, ਆਮ ਲੋਕ ਬਹੁਤ ਖੁਸ਼ ਹੋਣਗੇ। ਠੀਕ ਆ ਜੀ, ਆਮ ਲੋਕਾਂ ਨੂੰ ਪਤਾ ਹੀ ਨਹੀਂ ਸਾਨੂੰ ਇਹਦੇ ਵਿੱਚ ਕਿਹੜੀ ਖੁਸ਼ੀ ਮਿਲਣੀ ਆ। ਉਹਦੇ ਵਿੱਚ ਇਹ ਕਹਿੰਦੇ ਆ ਜੀ ਅਸੀਂ ਇਹਦੇ ਵਿੱਚ ਇੱਕ ਨਵੀਂ ਚੀਜ਼ ਲੈ ਕੇ ਆਉਂਦੇ ਆ ਵੀ ਜਿਨ੍ਹਾਂ ਨੇ ਨਾ ਬਿਜਲੀ ਦਾ ਕਨੈਕਸ਼ਨ ਲੈਣਾ ਆ, ਕੇਂਦਰ ਨੇ ਪਤਾ ਨਹੀਂ ਉਹ ਚੰਗੀ ਤਰ੍ਹਾਂ ਗੱਲ ਕਹੀ ਹੈ ਜਾਂ ਨਹੀਂ ਕਹੀ, ਇਹਨਾਂ ਨੇ ਆਪਣੇ ਵੱਲੋਂ ਕਹਿ ਦਿੱਤੀ ਹੈ ਕਿ ਆਹ ਵੀ ਚੀਜ਼ਾਂ ਵਿੱਚ ਹੈਗੀਆਂ ਆ ਕਿ ਜਦੋਂ ਤੁਸੀਂ ਬਿਜਲੀ ਦਾ ਕਨੈਕਸ਼ਨ ਲੈਣਾ ਤੁਹਾਨੂੰ ਨੋ ਆਬਜੈਕਸ਼ਨ ਸਰਟੀਫਿਕੇਟ NOC ਲੈਣ ਦੀ ਲੋੜ ਹੀ ਨਹੀਂ, ਤੁਹਾਨੂੰ ਦੇਵਾਂਗੇ ਅਸੀਂ, ਇੱਦਾਂ ਹੀ ਦੇਵਾਂਗੇ, ਬੜਾ ਸੌਖਾ ਕਰ ਦਿੱਤਾ ਕਹਿੰਦੇ ਤੁਹਾਡੇ ਲਈ।
ਹੂੰ।
ਤੇ ਉਹਦੇ ਲਈ ਕਹਿੰਦੇ ਜੀ ਚਾਹੇ ਉਹ ਕਿਰਾਏਦਾਰ ਰਹਿਣ ਵਾਲਾ ਜਿਹਨੂੰ ਆਪਾਂ ਲੀਜ਼ ਵਾਲਾ ਕਹਿੰਦੇ ਆ, ਚਾਹੇ ਉਹ ਮਾਲਕ ਹੈ, ਚਾਹੇ ਉਹਨੇ ਲੈਣਾ ਆ, ਤੁਸੀਂ ਸਿਰਫ ਆਪਣੇ ਐਡਰੈਸ ਦਾ ਸਬੂਤ ਦਿਖਾ ਲਿਓ ਤੇ ਸਾਡੇ ਕੋਲ ਕਨੈਕਸ਼ਨ ਲੈ ਜਾਓ। ਅਸੀਂ ਤਾਂ ਬਹੁਤ ਸੌਖਾ ਕਰ ਦਿੱਤਾ, ਤੁਸੀਂ ਬਸ ਸਾਡੇ 'ਤੇ ਯਕੀਨ ਰੱਖੋ।
ਹੂੰ।
ਪਰ ਮੈਨੂੰ ਲੱਗਦਾ ਜੇ ਆਪਾਂ ਦੇਖੀਏ ਵੀ ਜਿੱਦਾਂ ਉਹ ਮੰਤਰੀ ਕਹਿ ਰਿਹਾ ਨਾ ਆਪਣਾ ਸੰਜੀਵ ਅਰੋੜਾ ਕਿ ਇਹਦਾ ਤਾਂ ਜੀ ਫਾਇਦਾ ਹੀ ਬਹੁਤ ਹੈ ਲੋਕਾਂ ਨੂੰ, ਮੈਨੂੰ ਲੱਗਦਾ ਲੋਕਾਂ ਲਾਕਾਂ ਨੂੰ ਇਹਦਾ ਕੋਈ ਫਾਇਦਾ ਨਹੀਂ ਹੈਗਾ। ਲੈਂਡ ਪੂਲਿੰਗ ਦੇ ਵਿੱਚੋਂ ਜਾਂ ਮੰਡੀ ਬੋਰਡ ਦੀਆਂ ਜ਼ਮੀਨਾਂ ਚੋਂ, ਪੰਚਾਇਤੀ ਜ਼ਮੀਨਾਂ ਚੋਂ, ਜਾਂ ਲੁਧਿਆਣੇ ਵਾਲੀ ਹੜੱਪਣ ਲੱਗੇ ਸੀ ਜਾਂ ਬਠਿੰਡੇ ਵਾਲੀ, ਹਾਂ, ਉਹ ਗੇਮਾਂ ਇਹਨਾਂ ਦੀਆਂ ਸਹੀ ਨਹੀਂ ਪਈਆਂ, ਲੋਕਾਂ ਨੇ ਵਿਰੋਧ ਕਰ ਦਿੱਤਾ ਕਿਉਂਕਿ ਲੈਂਡ ਪੂਲਿੰਗ ਦਾ ਇੰਨਾ ਵਿਰੋਧ ਸੀਗਾ, ਇਹਨਾਂ ਨੇ ਬਾਕੀ ਵੀ ਹਥਿਆਉਣ ਨਹੀਂ ਦਿੱਤੀਆਂ।
ਔਰ ਜਿੱਥੇ ਵੀ ਕਬਜ਼ਾ ਆ ਉਹਦਾ ਸਿੱਧਾ ਕਨੈਕਸ਼ਨ। ਹੂੰ ਹੂੰ
ਮੇਰੇ ਹਿਸਾਬ ਨਾਲ ਇੱਕ ਨਵਾਂ ਇਹਨੇ ਗੇਮ ਪਾ ਲਈ ਸੂਬਾ ਸਰਕਾਰ ਨੇ ਪੈਸਾ ਇਕੱਠਾ ਕਰਨ ਦੀ।
ਹੂੰ
ਦੇਖੋ ਜੋ ਮੈਨੂੰ ਬੂ ਆਉਂਦੀ ਆ, ਹੋ ਸਕਦਾ ਮੈਂ ਇਹਦੇ ਵਿੱਚ ਗਲਤ ਹੋਵਾਂ, ਪਰ ਮੈਨੂੰ ਲੱਗਦਾ ਕਿ ਇਹ ਉਹ ਗੇਮ ਪਾਉਣ ਲੱਗੇ ਆ। ਬੈਨੀਫਿਟ ਕਿਹਨਾਂ ਨੂੰ ਹੋਣਾ ਆ? ਬੈਨੀਫਿਟ ਹੋਣਾ ਬਿਲਡਰਸ ਨੂੰ, ਕਿਉਂਕਿ ਉਹਨਾਂ ਨੇ ਕਲੋਨੀਆਂ ਸਾਰਨੀਆਂ। ਦੂਜਾ ਬੈਨੀਫਿਟ ਹੋਣਾ ਆ ਕਲੋਨੀਆਂ ਕੱਟ ਕੇ ਕਹਿੰਦੇ ਨੇ ਰੀਅਲ ਅਸਟੇਟ ਨੇ। ਠੀਕ ਹੈ ਜੀ, ਦੋ ਦੋ ਮੋਟੀਆਂ ਪਾਰਟੀਆਂ ਆ ਗਈਆਂ ਪੈਸੇ ਵਾਲੀਆਂ, ਸਰਕਾਰ ਨੇ ਇਹਨਾਂ ਨਾਲ ਡੀਲ ਕਰਨੀ ਆ।
ਹੂੰ ਹੂੰ
ਹੁਣ ਸੀਐਮ ਸਾਹਿਬ ਆਪ ਹੀ ਸਟੇਜਾਂ ਦੇ ਉੱਪਰ ਰੌਲਾ ਪਾਉਂਦੇ ਆ ਕਿ ਹਰਿਆਣੇ ਦੇ ਵਿੱਚ ਤਾਂ ਕਾਨੂੰਨੀ ਕਲੋਨੀਆਂ ਬਹੁਤ ਆ, ਸਾਡੇ ਤਾਂ ਪੰਜਾਬ ਦੇ ਵਿੱਚ ਤਕਰੀਬਨ ਪਿਛਲੀਆਂ ਤੇ ਹੁਣ ਦੀਆਂ ਸਾਰੀਆਂ ਗੈਰ ਕਾਨੂੰਨੀ ਕਲੋਨੀਆਂ ਹੀ ਆ ਬਣੀਆਂ। ਜਿਹੜਾ ਸੀਐਮ ਖੁਦ ਕਹਿ ਰਿਹਾ ਗੈਰ ਕਾਨੂੰਨੀ ਕਲੋਨੀਆਂ ਬਣੀਆਂ, ਭਾਈ ਤੂੰ ਉਹਨੂੰ ਕਾਨੂੰਨੀ ਕਿਸੇ ਤਰ੍ਹਾਂ ਬਣਾ ਫਿਰ, ਕਿਉਂ ਜਨਾਜ਼ਾ ਕੱਢਦਾ ਆਪਣਾ ਤੇ ਆਪਣੀ ਸਰਕਾਰ ਦਾ?
ਹੂੰ
ਹੁਣ ਇਹ ਕਹਿੰਦੇ ਆ ਵੀ ਐਨਓਸੀ ਲੈ ਕੇ ਆਉਣਾ ਨਹੀਂ ਹੈਗਾ, ਜਿਹੜਾ ਸਾਡੇ ਕੋਲ ਐਡਰੈਸ ਦਾ ਪ੍ਰੂਫ ਲੈ ਕੇ ਆਊਗਾ ਉਹਨੂੰ ਅਸੀਂ ਬਿਜਲੀ ਦਾ ਕਨੈਕਸ਼ਨ ਦੇ ਦਾਂਗੇ। ਇਹਦਾ ਕੀ ਮਤਲਬ ਹੋਇਆ? ਰੀਅਲ ਅਸਟੇਟ ਨੇ ਕੱਟ ਦਿੱਤਾ, ਬਿਲਡਰ ਨੇ ਤੁਹਾਨੂੰ ਐਡਰੈਸ ਦਾ ਤੁਹਾਡੇ ਕੋਲ ਸਬੂਤ ਆ ਗਿਆ, ਇਹਦਾ ਮਤਲਬ ਪ੍ਰਾਈਵੇਟ ਪਲੇਅਰ ਵਿੱਚ ਕੁੱਦਣਗੇ ਤੇ ਤੁਸੀਂ ਨਵੀਆਂ ਪੁਰਾਣੀਆਂ ਜਿੰਨੀਆਂ ਗੈਰ ਕਾਨੂੰਨੀ ਕਲੋਨੀਆਂ ਸੀਗੀਆਂ ਉਹਨਾਂ ਨੂੰ ਬਿਜਲੀ ਦੇ ਕਨੈਕਸ਼ਨ ਅਸਾਈਨ ਕਰੋਗੇ।
ਹੂੰ
ਤੇ ਪੈਸਾ ਕੌਣ ਬਣਾ ਕੇ ਫਿਰ ਸਰਕਾਰ ਬਣਾਊਗੀ ਨਾ ਅੰਦਰੋਂ ਖਾਤੇ। ਆਮ ਸਧਾਰਨ ਲੋਕਾਂ ਨੂੰ ਇਹਦੇ ਵਿੱਚੋਂ ਕੀ ਮਿਲਿਆ? ਮੈਨੂੰ ਨਹੀਂ ਲੱਗਦਾ ਇਹਦੇ ਵਿੱਚ ਕੁਝ ਮਿਲਣਾ।
ਜੀ। ਤੇ ਖੈਰ ਇਹੀ ਸਰਕਾਰਾਂ ਦਾ ਜਿਹੜਾ ਰਿਹਾ ਆ ਸ਼ੁਰੂ ਤੋਂ ਜੀ।
ਸੋ ਇਹ ਡੰਗ, ਮੇਰੇ ਖਿਆਲ ਇਹ ਡੰਗ ਟਪਾਊ ਪਾਲਿਸੀ ਆ, ਇਹ ਡੰਗ ਟਪਾਊ ਪਾਲਿਸੀ ਮੈਨੂੰ ਲੱਗਦਾ ਇਹਨਾਂ ਨੇ ਲਾ ਜਾਣੀ ਆ।
ਹੂੰ
ਜਿਹੜੀ ਅਗਲੀ ਸਰਕਾਰ ਆਊਗੀ ਬਹੁਤ ਬੁਰਾ ਫਸੂਗੀ ਉਹ। ਹਾਂ
ਵੈਸੇ ਵੀ ਜਿੱਦਾਂ ਜਿੱਦਾਂ ਚੋਣਾਂ ਨੇੜੇ ਆਈ ਜਾਣੀਆਂ, ਇਹੋ ਜਿਹੇ ਜਿਹੜੇ ਤਰੀਕੇ ਚੱਲਣੇ ਆ ਜਿਹਦੇ ਨਾਲ ਕਿ ਬੜਾ ਨੁਕਸਾਨ ਹੋਣਾ ਆ। ਅਤੇ ਪਹਿਲਾਂ ਵੀ ਹੁੰਦਾ ਆਇਆ ਚੋਣ ਵਾਅਦਿਆਂ ਦੇ ਵਿੱਚ ਅਤੇ ਇਕੋਨਮੀਕਲੀ ਜੇ ਆਰਥਿਕਤਾ ਤੌਰ ਦੇ ਉੱਤੇ ਸੂਬੇ ਦੇ ਉੱਤੇ ਬੋਝ ਵੀ ਜਿਹੜੀਆਂ ਚੀਜ਼ਾਂ ਬਣਦੀਆਂ ਆਪਣੀ ਜੇਬ ਭਰਨ ਦੇ ਚੱਕਰ ਦੇ ਵਿੱਚ।
ਜੀ,
ਅਤੇ ਇਹ ਕੁਛ ਮੁੱਦੇ ਸੀ ਅਤੇ ਮਿਲਾਂਗੇ ਹੁਣ ਅਗਲੇ ਹਫਤੇ ਦੇ ਵਿੱਚ। ਇੰਡੋਸ ਪ੍ਰਾਈਮ ਇੱਦਾਂ ਹੀ ਦੇਖਦੇ ਰਹੋ। ਮਿਲਾਂਗੇ ਅਗਲੇ ਹਫਤੇ, ਤਦ ਤੱਕ ਆਪਣਾ ਖਿਆਲ ਰੱਖਿਓ, ਰੱਬ ਰਾਖਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।